ਪਰਿਵਾਰ ਨੇ ਦੋਸ਼ ਲਾਇਆ ਹੈ ਕਿ ਸਾਡਾ ਬੇਟਾ, ਜਿਸ ਦੀ ਉਮਰ ਚਾਲੀ ਸਾਲ ਸੀ, ਉਸ ਨੂੰ ਪੁਲਿਸ ਨੇ ਇੰਨਾ ਕੁ ਜ਼ਿਆਦਾ ਕੁੱਟਿਆ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਤੋਂ ਬਾਅਦ ਇਕੱਲੇ ਚੌਂਕੀ ਵਾਲੇ ਆਉਂਦੇ ਆ, ਇਹਨਾਂ ਦੀਆਂ ਵੀਹ ਵੀਹ ਗੱਡੀਆਂ ਜਾਂਦੀਆਂ ਰਹੀਆਂ ਸਿਰਫ ਇੱਕ ਨਾਰਮਲ ਬੰਦੇ ਤੇ। ਇਹਨਾਂ ਨੇ ਕੁਛ ਨਹੀਂ, ਠੇਕੇ ਵਾਲੀ ਦਾਰੂ ਚੱਕੀ ਆ, ਡੰਡੇ ਮਾਰ-ਮਾਰ ਬੁੜੀਆਂ ਦੇ। ਇੱਕ ਮੁਲਾਜ਼ਮ ਸੀ ਇਹਨਾਂ ਦੇ ਨਾਲ ਲੇਡੀ, ਉਹਨਾਂ ਨੇ ਵੀ ਡੰਡੇ ਡਾਂਗਾ ਮਾਰ-ਮਾਰ ਬਾਹਰ ਕੱਢਿਆ।
ਇਹਦੇ ਤੋਂ ਬਾਅਦ ਵੀ ਪੁਲਿਸ ਵਾਲੇ, ਕਿਉਂਕਿ ਇਹਨਾਂ ਦਾ ਲਾਲਚ ਹੀ ਇੰਨੇ ਹੁੰਦੇ ਆ ਵੀ ਇਹਨਾਂ ਦਾ ਢਿੱਡ ਭਰਦਾ ਨਹੀਂ ਹੈ। ਉਹਦੀ ਮੌ- ਮੌਤ ਜੇਲ੍ਹ ਵਿੱਚ ਹੀ ਹੋ ਚੁੱਕੀ ਸੀਗੀ, ਕਿਉਂਕਿ ਜਦੋਂ ਉਹ ਹਸਪਤਾਲ ਲੈ ਕੇ ਗਏ ਤਾਂ ਉਦੋਂ ਡਾਕਟਰ ਨੇ ਕਹਿਤਾ ਵੀ ਇਹ ਤਾਂ ਮੌਤ ਹੋ ਚੁੱਕੀ ਹੈ, ਪਹਿਲੇ ਹੀ ਇਹਦੇ ਇਹਦੀ ਮੌਤ ਹੋ ਚੁੱਕੀ ਹੈ।
ਜੇਲ੍ਹ ਵਿੱਚ ਹੀ ਹੋ ਚੁੱਕੀ। ਹੂੰ ਹੂੰ ਹੂੰ
ਤਾਂ ਪ- ਜੇ ਮਤਲਬ ਉਹ ਬਿਮਾਰ ਹੁੰਦਾ ਤਾਂ ਪੁਲਿਸ ਐਂਬੂਲੈਂਸ ਤੇ ਲੈ ਕੇ ਜਾਂਦੀ, ਪੁਲਿਸ ਲੈ ਕੇ ਜਾਂਦੀ, ਕਿਉਂਕਿ ਜ- ਅਦਾਲਤ ਹੁਣ ਅਦਾਲਤੀ ਕਾਰਵਾਈ ਚੱਲ ਰਹੀ ਹੈ, ਅਦਾਲਤ ਵੀ ਮੰਨ ਰਹੀ ਹੈ ਵੀ ਉਹਦੀ ਮੌਤ ਜਿਹੜੀ ਜੇਲ੍ਹ 'ਚ ਹੋਈ ਹੈ।
ਹੂੰ ਵੇਖ ਹੂੰ ਹੂੰ ਕੀਤੀ ਜਿਹੜੀ।
ਦੇਖੋ, ਇਹਦੀ ਜ਼ਿੰਮੇਵਾਰ ਬਿਲਕੁਲ ਪੁਲਿਸ ਆ।
ਹੂੰ
ਪੁਲਿਸ ਬਹੁਤ ਅਣਮਨੁੱਖੀ ਤਸ਼ੱਦਦ ਕਰਕੇ ਜਿਹੜਾ ਉਹ ਲੋਕਾਂ ਨੂੰ ਕਤਲ ਕਰ ਰਹੀ ਆ। ਇਹ ਇਕੱਲੀ ਕੈ ਕੈਰੀ ਘਟਨਾ ਨਹੀਂ ਹੈ।
ਹੂੰ
ਆਪਾਂ ਦੇਖਿਆ ਵੀ ਹੁਣ ਤੱਕ ਤੀਹ ਇਕੱਤੀ ਨੌਜਵਾਨ ਦੀ ਮੌਤ ਜਿਹੜੀ ਕਸਟਡੀ ਵਿੱਚ ਹੋਈ ਹੈ। ਕਦੇ ਤਾਂ ਨਸ਼ੇ ਦੇ ਨਾਮ ਤੇ ਕਤਲ ਹੋ ਰਿਹਾ, ਕਦੇ ਐਨਕਾਊਂਟਰ ਹੋ ਰਿਹਾ, ਹਰ ਰੋਜ਼ ਝੂਠੇ ਐਨਕਾਊਂਟਰ ਹੋ ਰਹੇ।
ਹੂੰ
ਪੁਲਿਸ ਨੂੰ ਜਿਹੜਾ ਉਹ ਕੇਂਦਰ ਨੇ ਵੀ ਖੁੱਲ੍ਹ ਦਿੱਤੀ ਹੋਈ ਆ, ਕਿਉਂਕਿ ਜਿਹੜੇ ਕੇਂਦਰ ਦੇ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਹੁਣ ਚੁੱਕੇ- ਲਾਗੂ ਹੋ ਚੁੱਕੇ ਆ, ਉਹਨਾਂ ਮੁਤਾਬਕ ਹੁਣ ਕੋਰਟ ਕਚਹਿਰੀਆਂ ਦਾ ਕੰਮ ਵੀ ਪੁਲਿਸ ਪੁਲਿਸ ਤੈਅ ਕਰੂਗੀ ਵੀ ਕੀ ਕੌਣ ਸਜ਼ਾ ਦੇ ਯੋਗ ਹੈਗਾ, ਕੌਣ ਨਹੀਂ ਹੈਗਾ।
ਹੂੰ ਬਿਲਕੁਲ।
ਇਹ ਹੁਣ ਅਦਾਲਤ ਨਹੀਂ ਤੈਅ ਕਰੂਗੀ, ਇਹ ਪੁਲਿਸ ਤੈਅ ਕਰੂਗੀ।
ਹੂੰ
ਉੱਥੇ ਇਹਨਾਂ ਨੇ ਨਵਦੀਪ ਨੇ, ਇਸ ਇਹਨੇ ਚੌਂਕੀ ਇੰਚਾਰਜ ਨੇ, ਇਹਨੇ ਪੰਜ ਪੇਟੀਆਂ ਸ਼ਰਾਬ ਦੀਆਂ ਹਰਿਆਣੇ ਦੀਆਂ ਚੱਕ ਕੇ ਆਂਦਾ ਤੁਸੀਂ ਇਹ ਕਹਿਣਾ ਵੀ ਮੇਰੀ ਹੈਗੀ, ਉਹਨਾਂ ਤੇ ਉਹ ਪਾਈਆਂ ਇਹਨੇ।
ਹੂੰ
ਉੱਥੇ ਇਹਨਾਂ ਨੇ ਨਵਦੀਪ ਨੇ, ਇਸ ਇਹਨੇ ਚੌਂਕੀ ਇੰਚਾਰਜ ਨੇ, ਇਹਨੇ ਪੰਜ ਪੇਟੀਆਂ ਸ਼ਰਾਬ ਦੀਆਂ ਹਰਿਆਣੇ ਦੀਆਂ ਚੱਕ ਕੇ ਆਂਦਾ ਤੁਸੀਂ ਇਹ ਕਹਿਣਾ ਵੀ ਮੇਰੀ ਹੈਗੀ, ਉਹਨਾਂ ਤੇ ਉਹ ਪਾਈਆਂ ਇਹਨੇ।
ਹੁਣ ਮਿਲਣ ਦੇ ਦਿੰਦੇ ਸੀ ਜਾਂ ਗੱਲਬਾਤ ਕਰਨ ਨਹੀਂ ਦਿੱਤਾ?
ਨਹੀਂ ਜੀ, ਕਦੇ ਵੀ ਨੀ ਇਹਨਾਂ ਨੇ ਮਿਲਣ ਦਿੱਤਾ ਹੀ ਨਹੀਂ, ਗੱਲਬਾਤ ਵੀ ਨਹੀਂ, ਮੁਲਾ
ਕਦੇ ਜਾਂਦੀ ਵਾਰ ਦਾ ਕੋਈ ਉਹਦੇ ਨਾਲ ਦੁੱਖ ਸੁੱਖ ਵੀ ਨਹੀਂ ਹੋਇਆ?
ਮੁਲਾਕਾਤ ਵੀ ਨਹੀਂ ਹੋਣ ਦਿੱਤੀ। ਇਹਨੇ ਆਪ ਹੀ ਵਕੀਲ ਕੀਤਾ ਨਵਦੀਪ ਨੇ, ਸਾਰਾ ਕੁਝ ਇਹਨੇ ਆਪ ਕੀਤਾ। ਅਸੀਂ ਤਾਂ ਮੈਮ ਇੰਨੇ ਜੋਗਰੇ ਹੀ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਸੀ ਇਹ ਚੀਜ਼ਾਂ ਕੀ ਹੁੰਦੀਆਂ ਵੀ ਆ।
ਹੂੰ ਹੂੰ ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ ਖੜੇ ਆ ਪੁਲਿਸ ਚੌਂਕੀ ਪੰਜ ਗਰਾਈ ਕਲਾਂ ਦੇ ਵਿੱਚ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ ਜੀਵਨ ਕਲਾਂ ਪਿੰਡ ਦਾ। ਉੱਥੋਂ ਦੇ ਪਰਿਵਾਰ ਨੇ ਦੋਸ਼ ਲਾਇਆ ਹੈ ਕਿ ਸਾਡਾ ਬੇਟਾ, ਜਿਸ ਦੀ ਉਮਰ ਚਾਲੀ ਸਾਲ ਸੀ, ਉਸ ਨੂੰ ਪੁਲਿਸ ਨੇ ਇੰਨਾ ਕੁ ਜ਼ਿਆਦਾ ਕੁੱਟਿਆ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੱਜ ਪੂਰਾ ਪਰਿਵਾਰ ਇਨਸਾਫ ਲੈਣ ਦੇ ਲਈ ਅੱਜ ਪੁਲਿਸ ਚੌਂਕੀ ਪੰਜ ਗਰਾਈ ਕਲਾਂ ਦੇ ਵਿੱਚ ਇੱਕ ਧਰਨੇ ਦੇ ਰੂਪ ਵਿੱਚ ਬੈਠਾ ਹੈ। ਆਖਰਕਾਰ ਪੁਲਿਸ ਮੁ- ਮੁਲਾਜ਼ਮਾਂ ਨੇ ਉਸ ਤੇ ਇੰਨਾ ਕਿਉਂ ਕਹਿਰ ਢਾਇਆ, ਕੀ ਕਾਰਨ ਬਣਿਆ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ? ਪੂਰੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਅਜਿਹੀ ਘਟਨਾ ਵਾਪਰੀ ਤਾਂ ਕਿਉਂ ਵਾਪਰੀ।
ਜਿਵੇਂ ਆਪਣਾ ਇਹਦਾ ਸੰਸਕਾਰ ਦੀ ਗੱਲ ਚੱਲੀ ਸੀ, ਸਾਡੀ ਗੱਲ ਪ- ਪਰਿਵਾਰ ਦੇ ਮੈਂਬਰ ਨਾਲ ਹੋਈ ਵੀ ਆਪਾਂ ਇਹਦਾ ਕੀ ਸਟੈਂਡ ਲੈਣਾ ਹੈ। ਇਹ ਆਪਾਂ ਨੂੰ ਇਹਨਾਂ ਨੇ ਇਹ ਸਹਿਮਤੀ ਦਿੱਤੀ, ਪ੍ਰਧਾਨ ਜੀ ਤੁਸੀਂ ਸੋਚੋ, ਪਰ ਅਸੀਂ ਸੋਚਿਆ ਆਪਾਂ ਸੰਸਕਾਰ ਨਹੀਂ ਕਰਨਾ, ਜਾਂ ਉਹ ਆਪਾਂ ਪਿੰਡ ਜਾ ਕੇ ਜੋ ਜੀ ਆਪਣਾ ਸਾਰੇ ਪਿੰਡ ਦੇ ਵਿੱਚ ਤੇ ਸਾਡੇ ਜਿਹੜੇ ਆਗੂ ਆ ਮਜ਼ਦੂਰ ਜਥੇਬੰਦੀਆਂ ਦੇ, ਸਾਰਿਆਂ ਨਾਲ ਸਹਿਮਤੀ ਕਰਕੇ ਕੋਈ ਉਹ ਜਿਹਾ ਪ੍ਰੋਗਰਾਮ ਲਿਖਾਂਗੇ ਜਿਹਦੇ ਵਿੱਚ ਆਪਾਂ ਪਾਸੇ ਦੇ ਲੋਕ, ਪਾਸੇ ਦੇ ਪਿੰਡਾਂ ਦੇ ਜਿਹੜੇ ਲੋਕ ਆ, ਸਾਡੇ ਮਜ਼ਦੂਰ ਆ, ਸਾਡੇ ਕਿਸਾਨ ਆ, ਸਾਡੇ ਪਿੰਡ ਦੇ ਆ, ਸਾਰਿਆਂ ਨੂੰ ਦੱਸ ਕੇ ਆਪਾਂ ਨੂੰ ਇਹ ਚੌਕੀ ਦੂਰ ਨਹੀਂ, ਇਹ ਚੌਕੀ ਨੂੰ ਐ ਨਹੀਂ ਬੈਠਾਂਗੇ, ਘੇਰਾਂਗੇ ਨਾ ਅਸੀਂ ਕੋਈ ਅੰਦਰੋਂ ਬਾਹਰ ਨਿਕਲਣਾ ਨਾ ਬਾਹਰੋਂ ਅੰਦਰ ਜਾਣ ਦੇਣਾ ਹੈ। ਇਹ ਜੇ ਆਪਾਂ ਸਟੈਂਡ ਲਵਾਂਗੇ, ਪਰ ਜਦੋਂ ਮੌਕਾ ਆਇਆ ਇਹ ਮੌਕੇ ਤੇ ਤੁਹਾਨੂੰ ਦੱਸਾਂਗੇ। ਔਰ ਸਾਰੇ ਜਿਹੜੇ ਸਾਡੇ ਵੀਰ ਆ, ਸਾਡੇ ਮਜ਼ਦੂਰ ਆ, ਸਾਡੇ ਕਿਸਾਨ ਆ ਦੇ ਸਾਹਮਣੇ ਬੈਠੋ।
ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਇਸ ਕੇਸ ਸੰਬੰਧੀ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ ਜੱਜ ਸਾਹਿਬ ਕੋਲ, ਉਹ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਹੋ ਜੂਗੀ। ਇਸ ਤੋਂ ਇਲਾਵਾ ਇੱਕ ਇਹਨਾਂ ਨੇ ਕੁਝ ਹੋਰ ਆਪਦੇ ਤੱਥ ਰੱਖੇ ਆ ਉਸ ਬੰਦੇ ਦੀ ਮੌਤ ਸੰਬੰਧੀ, ਉਹਨਾਂ ਬਾਰੇ ਇਹਨਾਂ ਨੂੰ ਕਿਹਾ ਗਿਆ ਕਿ ਆਪਣਾ ਇਹ ਲਿਖਤੀ ਸਾਨੂੰ ਦੇ ਦੇਣ ਤੇ ਅਸੀਂ ਉਹਨਾਂ ਦੀ ਇੱਕ ਹਫ਼ਤੇ 'ਚ ਪੜਤਾਲ ਕਰ ਲਾਂਗੇ। ਜੋ ਵੀ ਕੋਈ ਐਕਸ਼ਨ ਹੋਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। Thank you.
Sir ਗੱਲ ਛੇ ਵਜੇ ਜੀ।
ਮੈਨੂੰ ਜੋ ਕਮੇਟੀ ਨਾਲ ਗੱਲ ਹੋਈ ਹੈ ਇਹ ਕਰ ਲਈ ਹੈ, ਕੱਲੇ ਕੱਲੇ ਨੂੰ ਜਵਾਬ ਨਹੀਂ ਦਊਂਗਾ ਮੈਂ। ਇਹਨਾਂ ਨੂੰ ਦੱਸੋ, ਇਹ ਮੇਰੇ ਨਾਲ ਗੱਲ ਕਰ ਲੈਣ, ਮੈਂ ਦੱਸ ਦੂੰ।
ਨਹੀਂ, ਮੁਲਾਜ਼ਮ ਜਿਹੜੇ ਬੰਦਾ ਚੱਕਦੇ ਆ, ਇਹ ਚੱਕਦੇ ਬਾਰਾਂ ਮੂਹਰੋਂ ਤੇ ਬਣਾਉਂਦੇ ਆ ਇਹ ਰਾਤ ਨੂੰ ਦਸ ਵਜੇ ਨੌ ਇੱਕ ਵਜੇ ਲਿਆਂਦੇ, ਮੰਡੀ 'ਚ ਕੁੱਟ ਮਾਰ ਕਰਦੇ ਆ। ਸਾਰੀ ਸੜਕ ਗਵਾਹ ਵੀ ਮੁਲਾਜ਼ਮ ਮੰਡੀ 'ਚੋਂ ਚੱਕ ਲਏ। ਪ੍ਰੂਫ ਆ ਜੀ, ਪ੍ਰੂਫ ਆ, ਵਿਦ ਪ੍ਰੂਫ ਆ ਦੇ।
ਲਿਖ ਕੇ ਦੇ ਦਿਓ, ਅਸੀਂ ਵੈਰੀਫਾਈ ਕਰ ਲਾਂਗੇ।
ਲੈ ਕੇ ਨਹੀਂ, ਸਾਡੇ ਕੋਲੇ ਵੀਡੀਓ ਆ, ਕੈਮਰੇ 'ਚੋਂ ਕਢਾਈਆਂ।
ਇੱਕ ਮਿੰਟ ਆ।
ਅ, ਵੀਰੇ, ਅੱਜ ਤੁਸੀਂ ਇੱਥੇ ਅ, ਪੰਜਗਰਾਈਂ ਥਾ- ਥਾਣੇ ਅੱਗੇ ਆਏ ਹੋ, ਕੀ ਮਾਮਲਾ ਹੈਗਾ ਪੂਰਾ?
ਦੇਖੋ, ਪੰਜਗਰਾਈ ਥਾਣੇ ਦੇ ਇੰਚਾਰਜ ਜਿਹੜਾ ਨਵਦੀਪ ਸਿੰਘ ਆ, ਉਹਦੀ ਰਹਿਨੁਮਾਈ ਵਿੱਚ ਜਿਹੜੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਜੌਨ ਵਾਲੇ ਦੋ ਦੇ ਮੁੰਡੇ ਸੀਗੇ, ਉਹਨਾਂ ਨੂੰ ਇਹ ਦੋਸ਼ ਲਾਇਆ ਗਿਆ ਕਿ ਉਹ ਜਿਹੜਾ ਉਹ ਨਜਾਇਜ਼ ਸ਼ਰਾਬ ਵੇਚਦੇ ਆ।
ਹੂੰ ਬਿਲਕੁਲ।
ਇੱਥੇ ਸਰਕਾਰ ਦਾ, ਕਿਉਂਕਿ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਜਿਹੜਾ ਇੱਕ ਟਮਟਮਾ ਚਲਾਇਆ ਹੋਇਆ, ਉਹਦੇ ਤਹਿਤ ਇਹਨਾਂ ਨੇ ਦਿਖਾਉਣੇ ਹੁੰਦੇ ਆ, ਸਰਕਾਰ ਨੂੰ ਵੀ ਦਿਖਾਉਣੇ ਹੁੰਦੇ ਆ ਤੇ ਲੋਕਾਂ ਨੂੰ ਵੀ ਵਿਖਾਉਣਾ ਹੁੰਦਾ ਵੀ ਅਸੀਂ ਇੰਨੇ ਜਿਹੜੇ ਲੋਕਾਂ ਨੂੰ ਦੇਖੋ ਗ੍ਰਿਫਤਾਰ ਕਰ ਲਿਆ, ਇੰਨੀ ਪੁਲਿਸ, ਇੰਨੀ ਸ਼ਰਾਬ ਫੜ ਲਈ, ਇੰਨਾ ਚਿੱਟਾ ਫੜ ਲਿਆ। ਉਹਦੇ ਤਹਿਤ ਇਹ, ਕਿਉਂਕਿ ਸ਼ਰਾਬ ਤੇ ਨਸ਼ੇ ਤਾਂ ਇਹ ਆਪ ਵੇਚਦੇ ਆ, ਉਹਦੇ ਤਹਿਤ ਇਹਨਾਂ ਨੇ ਦੋ ਜਿਹੜੇ ਨੌਜਵਾਨ ਸੀ ਜਿਹੜੇ ਪੁਲਿਸ ਦੀ ਮਨਜ਼ੂਰੀ ਨਾਲ ਸ਼ਰਾਬ ਵੇਚ ਰਹੇ ਸੀ, ਠੇਕੇ ਦੀ ਜਿਹੜੀ ਲੀਗਲ ਸ਼ਰਾਬ ਆ, ਉਹ ਸ਼ਰਾਬ ਜਿਹੜੀ ਉਹ ਆਪਦੀ ਮੀਟ ਦੀ ਦੁਕਾਨ ਤੇ ਰੱਖਦੇ ਸੀ, ਉਹ ਵੀ ਪੁਲਿਸ ਦੇ ਕਹਿਣ ਤੇ ਰੱਖਣ ਲੱਗੇ, ਕਿਉਂਕਿ ਠੇਕੇਦਾਰ ਦੀ ਜਿਹੜੀ ਪੁਲਿਸ ਨਾਲ ਜਿਹੜੀ ਚੰਗੀ ਉੱਠਣੀ ਬੈਠਣੀ ਸੀ।
ਹੂੰ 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 ਹੂੰ
ਠੇਕੇਦਾਰ ਨੇ ਕਿਹਾ ਵੀ ਤੂੰ ਮੇਰੇ ਤੋਂ ਜਿਹੜੀ ਲਿਆ ਕੇ ਆਪਦੀ ਦੁਕਾਨ ਤੇ ਸ਼ਰਾਬ ਵੇਚਿਆ ਕਰ ਤੇ ਪੰਜ ਹਜ਼ਾਰ ਮਹੀਨਾ ਜਿਹੜਾ ਪੁਲਿਸ ਵਾਲਿਆਂ ਨੂੰ ਦੇ ਦਿਆ ਕਰ।
ਹੂੰ ਹੂੰ
ਪੁਲਿਸ ਵਾਲਿਆਂ ਨੇ ਪੰਜ ਹਜ਼ਾਰ ਮਹੀਨਾ ਉਹਨੂੰ ਦੇਣ ਦੀ ਗੱਲ ਕਹੀ ਤੇ ਵੀ ਸਾਡੀ ਸ਼ਰਾਬ ਤੂੰ ਵੇਚਿਆ ਕਰ, ਵੀ ਅਸੀਂ ਤੂੰ ਤੂੰ ਸਾਨੂੰ ਪੰਜ ਹਜ਼ਾਰ ਰੁਪਏ ਮਹੀਨੇ ਦੇ ਦਿਆ ਕਰ। ਇਹਦੇ ਤੋਂ ਬਾਅਦ ਵੀ ਪੁਲਿਸ ਵਾਲੇ ਕਿਉਂਕਿ ਇਹਨਾਂ ਦਾ ਲਾਲਚ ਹੀ ਇੰਨੇ ਹੁੰਦੇ ਆ ਵੀ ਇਹਨਾਂ ਦਾ ਢਿੱਡ ਭਰਦਾ ਨਹੀਂ ਹੈ, ਇਹਨਾਂ ਨੇ ਵੀਹ ਹਜ਼ਾਰ ਦੀ ਮੰਗ ਦੇ ਕਰਨੀ ਸ਼ੁਰੂ ਕਰ ਦਿੱਤੀ।
ਹੂੰ ਹੂੰ
ਜਿਸ ਤੋਂ ਬਾਅਦ ਕਿਉਂਕਿ ਉਹ ਬਹੁਤ ਗਰੀਬ ਪਰਿਵਾਰ ਆ, ਜੇ ਤੁਸੀਂ ਉਹਨਾਂ ਦਾ ਘਰ ਦੇਖੋ, ਇੱਕ ਕਮਰਾ ਜਿਹਨੂੰ ਪਲਸਤਰ ਵੀ ਨਹੀਂ ਹੋਇਆ ਹੋਇਆ, ਡੂੰਘਾ ਫੁੱਟ ਤਾਂ ਡੂੰਘਾ ਹੀ ਆ ਘਰ ਗਲੀ ਨਾਲੋਂ, ਤਾਂ ਉਹ ਇੰਨਾ ਗਰੀਬ ਪਰਿਵਾਰ ਸੀ ਵੀ ਉਹ ਵੀਹ ਹਜ਼ਾਰ ਮਹੀਨਾ ਪੁਲਿਸ ਵਾਲਿਆਂ ਨੂੰ ਨਹੀਂ ਦੇ ਸਕਦਾ ਸੀ, ਜਿਹਦੇ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ।
ਹੂੰ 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 ਨਹੀਂ ਦੇ ਸਕਦੇ ਸੀ।
ਪੁਲਿਸ ਨੂੰ ਜਵਾਬ ਦੇਣ ਤੋਂ ਬਾਅਦ ਉਹ ਗੁੱਸੇ ਵਿੱਚ, ਕਿਉਂਕਿ ਇਹਨਾਂ ਨੇ ਗ੍ਰਿਫਤਾਰੀਆਂ ਵੀ ਸ਼ੋਅ ਕਰਨੀਆਂ ਨਸ਼ੇ ਦੇ ਖਿਲਾਫ, ਤਾਂ ਉਹਨਾਂ ਨੇ ਜਿਹੜਾ ਉਹ ਦੋ ਦੋ ਨੌਜਵਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮੰਡੀ 'ਚ ਲਿਜਾ ਕੇ ਕੁੱਟਿਆ, ਇੱਥੇ ਕੁੱਟਿਆ। ਤਾਂ ਉਹ ਇਸ ਤੋਂ ਬਾਅਦ ਉਹਨੂੰ ਜੇਲ੍ਹ 'ਚ ਸਿੱਟ ਦਿੱਤਾ ਗਿਆ ਕਿਉਂਕਿ ਉਹ ਬਹੁਤ ਬੇਰਹਿਮੀ ਨਾਲ ਉਹਦਾ ਉਹਦੀ ਕੁੱਟਮਾਰ ਕੀਤੀ। ਆਪਾਂ ਬੇਰਹਿਮੀ ਦੀਆਂ ਗੱਲਾਂ ਜਿਹੜੀਆਂ ਆਪਾਂ ਸੁਣ ਰਹੇ ਹਾਂ ਵੀ ਤੀਹ ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਹਿਰਾਸਤ ਵਿੱਚ ਕਤਲ ਕੀਤਾ ਗਿਆ, ਤਾਂ ਉਹ ਬਹੁਤ ਬੇਰਹਿਮੀ ਨਾਲ ਪੁਲਿਸ ਕੁੱਟਦੀ ਆ।
ਹੂੰ ਹੂੰ
ਜਿਹੜਾ ਗੋਨਿਆਣੇ ਵਾਲਾ ਕਾਂਡ ਵੀ ਆਪਾਂ ਵੇਖਿਆ ਵੀ ਜਿਹੜਾ ਨਰਿੰਦਰ ਨਾਂ ਦਾ ਮੁੰਡਾ ਸੀਗਾ, ਉਹਨੂੰ ਕਿੰਨੀ ਵਾਰ, ਤੇਰਾਂ ਵਾਰ ਤਾਂ ਉਹਦੇ ਅੱਖਾਂ 'ਤੇ ਕਰੰਟ ਲਾ ਲਾ ਕੇ ਪੁਲਿਸ ਨੇ ਉਹਨੂੰ ਟੌਰਚਰ ਕੀਤਾ, ਜਿਹਦੇ ਕਰਕੇ ਉਹਦੀ ਮੌਤ ਹੋਈ।
ਹੂੰ
ਇਸੇ ਤਰ੍ਹਾਂ ਇਹਦੇ ਨਾਲ ਵੀ ਇੰਨਾ ਅਣਮਨੁੱਖੀ ਤਸ਼ੱਦਦ ਨਾਲ ਟੌਰਚਰ ਕੀਤਾ ਕਿ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਉਹਦੇ ਕੁਛ ਵੀ ਪਚਣੋਂ ਬੰਦ ਹੋ ਗਿਆ, ਤਾਂ ਜੇਲ੍ਹ ਵਿੱਚ ਉਹਦੀ ਮੌਤ ਹੋ ਗਈ।
ਹੂੰ
ਮੌਤ ਹੋਣ ਤੋਂ ਬਾਅਦ ਜਿਹੜਾ ਨੌਜਵਾਨ ਨੂੰ ਇਹ ਨਹੀਂ ਹੈ ਵੀ ਉਹ ਜੇ ਬਿਮਾਰ ਸੀ ਤਾਂ ਉਹਨੂੰ ਉਹਨੂੰ ਜਿਹੜੀ ਪੁਲਿਸ ਨੂੰ ਚਾਹੀਦਾ ਸੀਗਾ ਵੀ ਉਹਨੂੰ ਮਤਲਬ ਭਰਤੀ ਕਰਾਉਣ ਦੀ, ਹਸਪਤਾਲ ਭਰਤੀ ਕਰਾਉਣ ਦੀ, ਪਰ ਲਾਸ਼ ਨੂੰ ਜਿਹੜਾ ਜਦੋਂ ਉਹਦੇ ਸਾਹ ਚੱਲਣੋਂ ਬੰਦ ਹੋ ਗਏ ਤਾਂ ਜਿਹੜੇ ਇਹਨਾਂ ਨੇ ਮੋਟਰਸਾਈਕਲ 'ਤੇ ਲਾ ਦਿੱਤਾ ਪਰਿਵਾਰ ਦੇ ਵੀ ਇਹਨੂੰ ਹਸਪਤਾਲ ਲੈ ਜਾਓ।
ਹੂੰ ਹੂੰ
ਹਸਪਤਾਲ ਜਾ ਕੇ ਪਤਾ ਲੱਗਿਆ ਵੀ ਇਹਦੀ ਮੌਤ ਹੋ ਚੁੱਕੀ ਹੈ।
ਮੈਨੂੰ ਇੱਥੇ ਐਂ ਵੀ ਲੱਗਦਾ ਹੈਗਾ ਕਿ ਜਦੋਂ ਉਹਨੂੰ ਹਸਪਤਾਲ ਲਿਜਾਇਆ ਗਿਆ, ਉਹਨੂੰ ਕੋਈ ਸਹੂਲਤ ਵੀ ਨਹੀਂ ਦਿੱਤੀ ਗਈ, ਮੋਟਰਸਾਈਕਲ ਤੇ ਲਿਜਾਇਆ ਗਿਆ, ਹਾਲਾਂਕਿ ਉਹਨੂੰ ਨਹੀਂ ਤਾਂ ਐਂਬੂਲੈਂਸ ਤੇ ਵੀ ਲਿਜਾਇਆ ਜਾ ਸਕਦਾ ਸੀ।
ਦੇਖੋ, ਪੁਲਿਸ ਨੂੰ ਪਤਾ ਸੀ ਵੀ ਇਹ ਮਰ ਚੁੱਕਿਆ, ਇਸ ਕਰਕੇ ਉਹਨਾਂ ਨੇ ਪਰਿਵਾਰ ਦੇ ਸਿਰ ਛੱਡ ਛੱਡਤਾ ਵੀ ਤਾਂ ਕਿ ਵੀ ਪੁਲਿਸ ਦਾ ਨਾਂ ਨਾ ਆਵੇ।
ਹੂੰ ਹੂੰ ਹੂੰ
ਪਰਿਵਾਰ ਦੀ ਮੋਟਰਸਾਈਕਲ 'ਤੇ ਉਹਨੂੰ ਲੱਦਤਾ, ਨਾ ਉਹਦੇ ਨਾਲ ਕੋਈ ਮੁਲਾਜ਼ਮ ਗਿਆ, ਨਾ ਕੋਈ ਕੋਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਪੁਲਿਸ ਨੂੰ ਪਤਾ ਸੀ ਵੀ ਇਹ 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 ਇਹਦੀ ਮੌਤ ਹੋ ਚੁੱਕੀ ਆ, ਤੇ ਜੇ ਐਂਬੂਲੈਂਸ ਲੈ ਕੇ ਜਾਂਦੇ ਤਾਂ ਸਿੱਧਾ ਸਿੱਧਾ ਇਹ ਸੀ ਵੀ।
ਕੀ ਲੱਗਦਾ, ਪਤਾ ਲੱਗਦਾ ਕਿ ਜੇਲ੍ਹ ਦੇ ਵਿੱਚ ਉਹਦੀ ਮੌਤ ਹੋਈ ਹੈ ਕਿ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋਈ ਹੈ?
ਦੇਖੋ, ਉਹਦੀ ਮੌ ਮੌਤ ਜੇਲ੍ਹ ਵਿੱਚ ਹੀ ਹੋ ਚੁੱਕੀ ਸੀਗੀ, ਕਿਉਂਕਿ ਜਦੋਂ ਉਹ ਹਸਪਤਾਲ ਲੈ ਕੇ ਗਏ ਤਾਂ ਉਦੋਂ ਡਾਕਟਰ ਨੇ ਕਹਿ ਤਾ ਵੀ ਇਹ ਤਾਂ ਮੌਤ ਹੋ ਚੁੱਕੀ ਹੈ, ਪਹਿਲੇ ਹੀ ਇਹਦੇ ਇਹਦੀ ਮੌਤ ਹੋ ਚੁੱਕੀ ਹੈ।
ਜੇਲ੍ਹ ਵਿੱਚ ਹੀ ਹੋ ਚੁੱਕੀ। ਹੂੰ ਹੂੰ ਹੂੰ
ਤਾਂ ਜੇ ਮਤਲਬ ਉਹ ਬਿਮਾਰ ਹੁੰਦਾ ਤਾਂ ਪੁਲਿਸ ਐਂਬੂਲੈਂਸ 'ਤੇ ਲੈ ਕੇ ਜਾਂਦੀ, ਪੁਲਿਸ ਲੈ ਕੇ ਜਾਂਦੀ, ਕਿਉਂਕਿ ਅਦਾਲਤ ਹੁਣ ਅਦਾਲਤੀ ਕਾਰਵਾਈ ਚੱਲ ਰਹੀ ਹੈ, ਅਦਾਲਤ ਵੀ ਮੰਨ ਰਹੀ ਹੈ ਵੀ ਉਹਦੀ ਮੌਤ ਜਿਹੜੀ ਜੇਲ੍ਹ 'ਚ ਹੋਈ ਹੈ, ਇਸ ਕਰਕੇ ਅਦਾਲਤੀ ਅਦਾਲਤੀ ਜਾਂਚ ਸ਼ੁਰੂ ਹੋਈ ਹੈ।
ਹੂੰ ਵੇਖ ਹੂੰ ਹੂੰ
ਜਦੋਂ
ਹੂੰ ਤੁਹਾਡੇ ਹਿਸਾਬ ਨਾਲ ਹੁਣ ਵੀ ਇਹਦਾ ਜ਼ਿੰਮੇਵਾਰ ਕੌਣ ਆ? ਉਹਦੀ ਇੱਕ ਬਿਮਾਰੀ ਨੂੰ ਲੈ ਕੇ ਕਹਿ ਸਕਦੇ ਆ ਕਿ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਜਿਨ੍ਹਾਂ ਨੇ ਉਹਨੀ ਇੰਨੀ ਕੁੱਟਮਾਰ ਕੀਤੀ, ਬੇਹੱਦ ਦੀ ਕੁੱਟਮਾਰ ਕੀਤੀ ਜਿਹੜੀ?
ਦੇਖੋ, ਇਹਦੀ ਜ਼ਿੰਮੇਵਾਰ ਬਿਲਕੁਲ ਪੁਲਿਸ ਆ।
ਹੂੰ
ਪੁਲਿਸ ਬਹੁਤ ਅਣਮਨੁੱਖੀ ਤਸ਼ੱਦਦ ਕਰਕੇ ਜਿਹੜਾ ਉਹ ਲੋਕਾਂ ਨੂੰ ਕਤਲ ਕਰ ਰਹੀ ਆ। ਇਹ ਇਕੱਲੀ ਕੈ ਕਹਿਰੀ ਘਟਨਾ ਨਹੀਂ ਹੈ।
ਹੂੰ
ਆਪਾਂ ਦੇਖਿਆ ਵੀ ਹੁਣ ਤੱਕ ਤੀਹ ਇਕੱਤੀ ਨੌਜਵਾਨ ਦੀ ਮੌਤ ਜਿਹੜੀ ਕਸਟਡੀ ਵਿੱਚ ਹੋਈ ਹੈ। ਕਦੇ ਤਾਂ ਨਸ਼ੇ ਦੇ ਨਾਮ 'ਤੇ ਕਤਲ ਹੋ ਰਿਹਾ, ਕਦੇ ਐਨਕਾਊਂਟਰ ਹੋ ਰਿਹਾ, ਹਰ ਰੋਜ਼ ਝੂਠੇ ਐਨਕਾਊਂਟਰ ਹੋ ਰਹੇ ਆ।
ਹੂੰ
ਪੁਲਿਸ ਨੂੰ ਜਿਹੜਾ ਉਹ ਕੇਂਦਰ ਨੇ ਵੀ ਖੁੱਲ੍ਹ ਦਿੱਤੀ ਹੋਈ ਆ, ਕਿਉਂਕਿ ਜਿਹੜੇ ਕੇਂਦਰ ਦੇ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਹੁਣ ਲਾਗੂ ਹੋ ਚੁੱਕੇ ਆ, ਉਹਨਾਂ ਮੁਤਾਬਕ ਹੁਣ ਕੋਰਟ ਕਚਹਿਰੀਆਂ ਦਾ ਕੰਮ ਵੀ ਪੁਲਿਸ ਪੁਲਿਸ ਤੈਅ ਕਰੂਗੀ ਵੀ ਕੀ ਕੌਣ ਸਜ਼ਾ ਦੇ ਯੋਗ ਹੈਗਾ, ਕੌਣ ਨਹੀਂ ਹੈਗਾ।
ਹੂੰ ਬਿਲਕੁਲ।
ਇਹ ਹੁਣ ਅਦਾਲਤ ਨਹੀਂ ਤੈਅ ਕਰੂਗੀ, ਇਹ ਪੁਲਿਸ ਤੈਅ ਕਰੂਗੀ।
ਹੂੰ
ਜਦੋਂ ਅੰਨ੍ਹੇਵਾਹ ਤੁਸੀਂ ਪੁਲਿਸ ਨੂੰ ਇੰਨੀਆਂ ਜਿਹੜੀਆਂ ਖੁੱਲ੍ਹਾਂ ਦੇ ਦਿੱਤੀਆਂ ਹੈਗੀਆਂ, ਤਾਂ ਫਿਰ ਪੁਲਿਸ ਜਿਹੜੀ ਆ ਉਹ, ਕਿਉਂਕਿ ਆਪਾਂ ਕਿਰਦਾਰ ਪੁਲਿਸ ਦਾ ਜਾਣਦੇ ਹਾਂ ਵੀ ਉਹ ਹਮੇਸ਼ਾ ਦਾ ਕਿਰਦਾਰ ਇਹੀ ਰਿਹਾ ਵੀ ਉਹਨਾਂ ਦੇ।
ਹੂੰ ਅੱਜ ਧਰਨਾ ਲੱਗਿਆ, ਲੱਗਦਾ ਵੀ ਅੱਜ ਵੀ ਕਿਤੇ ਪੁਲਿਸ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਭੱਜਦਾ ਨਜ਼ਰ ਆ ਰਿਹਾ?
ਦੇਖੋ, ਪੁਲਿਸ ਪ੍ਰਸ਼ਾਸਨ ਹੁਣ ਵੀ ਇਹੀ ਕਹਿ ਰਹੇ ਵੀ ਅਸੀਂ ਸਾਡੇ ਕਰਕੇ ਉਹਦੀ ਮੌਤ ਨਹੀਂ ਹੋਈ, ਕੋਈ ਅਸੀਂ ਕੁੱਟਮਾਰ ਨਹੀਂ ਕੀਤੀ, ਇਹ ਇਹ ਜਿਹੜਾ ਉਹ ਜਾਂ ਤਾਂ ਉਹ ਬਿਮਾਰ ਸੀਗਾ ਜਾਂ ਉਹ ਬਾਹਰ ਉਹਦੀ ਮੌਤ ਹੋਈ ਆ। ਉਹ ਮੰਨਣ ਤੋਂ ਇਨਕਾਰ ਕਰ ਰਹੇ ਵੀ ਸਾਡੇ ਟੌਰਚਰ ਕਰਕੇ ਉਹਦੀ ਮੌਤ ਹੋਈ ਹੈ।
ਹੂੰ
ਪਰ ਇੱਥੇ ਅਦਾਲਤ ਨੇ ਮੰਨ ਲਿਆ ਵੀ ਉਹ ਉਹਦੀ ਮੌਤ ਜਿਹੜੀ ਉਹ ਜੇਲ੍ਹ ਵਿੱਚ ਹੋਈ ਆ, ਤੇ ਹੁਣ ਉਹਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਕੱਲ੍ਹ ਦਸ ਵਜੇ ਆ ਜਾਊਗੀ, ਜਿਸ ਤੋਂ ਬਾਅਦ ਸਾਫ਼ ਹੋ ਜਾਊਗਾ ਵੀ ਉਹਨੂੰ ਕਿੰਨਾ ਜਿਹੜਾ ਟੌਰਚਰ ਕਰਕੇ ਉਹਦਾ ਕਤਲ ਕੀਤਾ ਗਿਆ।
ਹੂੰ ਇੱਕ ਗੱਲ ਜੀ।
ਹਰਵੀਰ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ? ਤੁਸੀਂ ਵੀ ਲਗਾਤਾਰ ਜ਼ਿਕਰ ਕੀਤਾ ਕਿ ਤੀਹ ਤੋਂ ਪਲੱਸ ਨੌਜਵਾਨ ਆ ਜਿਹੜੇ ਉਹ ਪੁਲਿਸ ਦੇ ਤਸ਼ੱਦਦ ਦੇ ਦੌਰਾਨ ਮਤਲਬ ਆਪਦਾ ਦਮ ਤੋੜ ਦਿੰਦੇ ਆ। ਕਿਸ ਪਾਸੇ ਪੰਜਾਬ ਨੂੰ ਧੱਕਿਆ ਜਾ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣਾਇਆ ਜਾ ਰਿਹਾ?
ਦੇਖੋ, ਆਪਾਂ ਇਹ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਇੰਨੇ ਧਰਨੇ ਕਦੇ ਨਹੀਂ ਲੱਗੇ ਸੀ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲੱਗ ਰਿਹਾ। ਇਹਦਾ ਕਾਰਨ ਇਹ ਆ ਕਿ ਲੋਕਾਂ ਵਿੱਚ ਹੁਣ ਬਹੁਤ ਚੇਤਨਾ। ਹੁਣ ਲੋਕ ਲੋਕਾਂ ਨੂੰ ਜਦੋਂ ਤੁਸੀਂ ਇੰਨਾ ਨਿਪੇੜ ਦਬਾ ਦਬਾ ਕੇ ਰੱਖੋਗੇ, ਉਹਨਾਂ ਦਾ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਹੈ, ਨਸ਼ਾ ਇੰਨਾ, ਹਰ ਰੋਜ਼ ਆਪਾਂ ਕੋਈ ਕੋਈ ਨਾ ਕੋਈ ਖਬਰ ਸੁਣ ਰਹੇ ਜਿਹਦੇ ਵਿੱਚ ਓਵਰਡੋਜ਼ ਕਰਕੇ ਮੌਤ ਹੋ ਰਹੀ ਹੈ।
ਬਿਲਕੁਲ। ਹੂੰ
ਲੋਕਾਂ ਵਿੱਚ ਇਹ ਗੁੱਸਾ ਵੀ ਇੱਥੇ ਨਸ਼ਾ ਬਹੁਤ ਅੰਤਾਂ ਦਾ ਨਸ਼ਾ ਵਿਕ ਰਿਹਾ, ਲੋਕ ਨੌਜਵਾਨਾਂ ਦੇ ਕਤਲ ਹੋ ਰਹੇ ਆ, ਨਸ਼ੇ ਨਾਲ ਕਤਲ ਕਰ ਰਹੇ ਆ, ਉੱਤੋਂ ਤੁਸੀਂ ਪੁਲਿਸ ਦੀ ਗੁੰਡਾਗਰਦੀ ਬਹੁਤ ਵੱਧ ਗਈ ਆ। ਇਹਦੇ ਕਰਕੇ ਇੱਕ ਤਾਂ ਕਿਸਾਨ ਲਗਾਤਾਰ ਆਪਦੀ ਫਸਲਾਂ ਬਚਾਉਣ ਲਈ ਜਿਹੜਾ ਉਹ ਕਾਰਪੋਰੇਟਾਂ ਖਿਲਾਫ ਸੰਘਰਸ਼ਾਂ ਦੇ ਮੈਦਾਨਾਂ ਵਿੱਚ ਆ, ਬੇਰੁਜ਼ਗਾਰ ਨੌਜਵਾਨ ਜਿਹੜੇ ਸੰਘਰਸ਼ਾਂ ਦੇ ਮੈਦਾਨਾਂ ਵਿੱਚ ਆ, ਹਰ ਰੋਜ਼ ਕੋਈ ਨਾ ਕੋਈ ਧਰਨਾ ਜਿਹੜਾ ਲੱਗ ਰਿਹਾ ਇੱਥੇ।
ਹੂੰ
ਇਸ ਕਰਕੇ ਜਦੋਂ ਲੋਕਾਂ ਵਿੱਚ ਇੰਨੀ ਚੇਤਨਾ ਵੱਧ ਗਈ, ਲੋਕ ਜਿਹੜੇ ਇਕੱਠੇ ਹੋਣੇ ਸ਼ੁਰੂ ਹੋ ਗਿਆ, ਤਾਂ ਇੱਥੇ ਉਹ ਇਹ ਸਪੇਸ ਖਤਮ ਕਰ ਰਿਹਾ, ਜਮਹੂਰੀ ਸਪੇਸ, ਲੋਕਤੰਤਰਕ ਸਪੇਸ ਖਤਮ ਕਰ ਰਿਹਾ, ਤਾਂ ਕਿ ਲੋਕਾਂ ਵਿੱਚ ਖੌਫ ਪੈਦਾ ਕੀਤਾ ਜਾ ਸਕੇ।
ਇੱਕ ਲਾਈਨ ਇੱਕ ਗੱਲ ਹੋਰ ਦੱਸੋ, ਜਿੱਦਾਂ ਕਿ ਪੰਜਾਬ ਸਰਕਾਰ ਨੇ ਇਕੱਤੀ ਮਈ ਤੱਕ ਡੈਡਲਾਈਨ ਜਾਰੀ ਕੀਤੀ ਸੀ ਕਿ ਨਸ਼ਾ ਬੰਦ ਕੀਤਾ ਜਾਊਗਾ, ਕੀ ਲੱਗਦਾ ਹੈਗਾ ਇਕੱਤੀ ਮਈ ਤੋਂ ਬਾਅਦ ਕਿਸੇ ਨੇ ਨਸ਼ਾ ਨਹੀਂ ਕੀਤਾ ਜਾਂ ਕੋਈ ਨੌਜਵਾਨ ਸੜਕ ਤੇ ਡਿੱਗਿਆ ਨਹੀਂ ਮਿਲਿਆ?
ਦੇਖੋ, ਹਰ ਰੋਜ਼ ਇਹ ਖਬਰਾਂ ਆ ਰਹੀਆਂ।
ਹੂੰ
ਹੁਣ ਅੱਜ ਸਵੇਰ ਦੀ ਵੀ ਖਬਰ ਹੈ ਵੀ ਇੱਕ ਨੌਜਵਾਨ ਮੋਟਰਸਾਈਕਲ ਤੋਂ ਡਿੱਗ ਗਿਆ ਕਿਉਂਕਿ ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ। ਹਰ ਰੋਜ਼ ਇਹ ਘਟਨਾਵਾਂ ਵੱਧ ਰਹੀਆਂ ਤੇ ਇਹਦਾ ਪੰਜਾਬ ਸਰਕਾਰ ਦੇ ਇਹ ਤਿੰਨਾਂ ਸਾਲਾਂ ਦੇ ਦਰਮਿਆਨ ਚਿੱਟਾ ਬਹੁਤ ਜ਼ਿਆਦਾ ਆਮ ਹੋ ਗਿਆ।
ਹੂੰ ਹੂੰ ਹੂੰ
ਤੁਸੀਂ ਕਿਸੇ ਪਿੰਡ ਵਿੱਚ ਜਾ ਕੇ ਪੁੱਛ ਲਓ, ਉਹ ਪਿੰਡ ਦਾ ਆਮ ਬੱਚਾ ਵੀ ਇਹ ਦੱਸ ਦੂਗਾ ਵੀ ਕਿਹੜਾ ਕਿਹੜਾ ਪਿੰਡ ਦਾ ਨਸ਼ਾ ਤਸਕਰ ਇੱਥੇ ਨਸ਼ਾ ਵੇਚਦਾ।
ਹੂੰ
ਨਸ਼ਾ ਤਾਂ ਇੰਨਾ ਆਮ ਹੋ ਗਿਆ, ਇਹ ਤੱਕ ਕਿ ਪੁਲਿਸ ਇੱਕ ਵਾਰੀ ਉਹ ਬਾਰਡਰ ਤੇ ਜਿਹੜੀ ਪ੍ਰਾਈਵੇਟ ਗੱਡੀ ਵਿੱਚ ਪੁਲਿਸ ਵਾਲਾ ਜਿਹੜਾ ਨਸ਼ਾ ਲੋਕਾਂ ਨੇ ਫੜਿਆ, ਉਹ ਤੋਂ ਨਸ਼ਾ ਬੋਨਟ ਵਿੱਚ ਨਸ਼ਾ ਲੁਕੋ ਕੇ ਲੈ ਕੇ ਜਾਂਦਾ ਉਹਨਾਂ ਨੇ
ਹੂੰ ਹੂੰ
ਹੂੰ ਹੂੰ
ਫੜਿਆ, ਤੇ ਇੱਥੇ ਤੋਂ ਐਸਐਸਪੀ ਉਹਦੇ ਹੱਕ 'ਚ ਆ ਗਿਆ ਵੀ ਇਹ ਤਾਂ ਬਰਾਮਦ ਕਰਕੇ ਲੈ ਕੇ ਆ ਰਿਹਾ ਸੀਗਾ।
ਹੂੰ
ਵੀ ਬੋਨਟ 'ਚ ਲੁਕਾ ਕੇ ਪੁਲਿਸ ਵਾਲੇ ਇੱਥੇ ਨਸ਼ਾ ਲੈ ਕੇ ਆਉਂਦੇ ਆ, ਤਾਂ ਉਹਨਾਂ ਉਹਨਾਂ ਦੀ ਜਿਹੜੀ ਹਿਫਾਜ਼ਤ ਵਿੱਚ ਪੂਰਾ ਪੁਲਿਸ ਪ੍ਰਸ਼ਾਸਨ ਖੜ ਜਾਂਦਾ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ, ਕੀ ਲੱਗਦਾ ਕਿ ਢੂੰਡ ਹੋ ਰਿਹਾ ਸਾਰਾ ਕੁਝ?
ਬਿਲਕੁਲ ਢੋਂਗ ਹੋ ਰਿਹਾ।
ਹਾਂ।
ਜਦੋਂ ਨਸ਼ਾ ਵੇਚਣ ਵਾਲੇ ਇਹਨਾਂ ਦੀ ਆਪ ਦੇ ਸਾਰੇ ਰਾਜਨੀਤੀ ਵਾਣ ਇੱਥੇ ਨਸ਼ਾ ਵੇਚਦੇ ਹੋਣ, ਜਦੋਂ ਨਸ਼ਾ ਵੇਚਣ ਵਿੱਚ ਇੱਥੇ ਪੁਲਿਸ ਸ਼ਾਮਲ ਹੋਵੇ, ਨਸ਼ਾ ਵੇਚਣ ਵਿੱਚ ਇੱਥੇ ਫੌਜ ਸ਼ਾਮਲ ਹੋਵੇ, ਤਾਂ ਤੁਸੀਂ ਕਿਵੇਂ ਕਹਿ ਸਕਦੇ ਇੱਥੇ ਨਸ਼ਾ ਖਤਮ ਹੋ ਗਿਆ?
ਹੂੰ
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਘਰ ਢਾਹ ਕੇ ਇਹ ਸਬਕ ਸਿਖਾ ਰਹੇ ਹਾਂ ਚਿੱਟੇ ਵਾਲਿਆਂ ਨੂੰ ਕਿ ਭਾਈ ਤੁਸੀਂ ਜਿਹੜੀ ਜਾਇਦਾਦ ਬਣਾਈ ਆ ਚਿੱਟਾ ਵੇਚ ਕੇ, ਅਸੀਂ ਤਾਂ ਉਹ ਖਤਮ ਕਰ ਰਹੇ ਹਾਂ। ਫਿਰ ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਪੰਜਾਬ 'ਚ ਚਿੱਟਾ ਹੈਗਾ?
ਦੇਖੋ, ਮਜੀਠੀਏ ਦਾ ਘਰ ਕਿਹਨੇ ਢਾਇਆ? ਕਿਸੇ ਨੇ ਨਹੀਂ ਢਾਇਆ। ਉਹਦਾ ਨਾਮ ਚਿੱਟੇ ਵਿੱਚ ਕਿੱਡਾ ਵੱਡਾ ਨਾਮ ਆ, ਉਹਨੇ ਚਿੱਟੇ ਦਾ ਐਡਾ ਵੱਡਾ ਕਾਰੋਬਾਰ ਚਲਾਇਆ, ਉਹਦੇ ਬਹੁਤ ਉਹਦੇ ਬਹੁਤ ਖਿਲਾਫ ਬਹੁਤ ਸਬੂਤ ਮਿਲੇ, ਪਰ ਉਹਦਾ ਘਰ ਕਿਸੇ ਨੇ ਨਹੀਂ ਢਾਇਆ।
ਹੂੰ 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 ਹੂੰ
ਘਰ ਜਿੰਨੇ ਵੀ ਜਣੇ ਦੇ ਵੀ ਘਰ ਢਾਇਆ, ਤੁਸੀਂ ਦੇਖੋ ਬਹੁਤ ਆਮ ਪਰਿਵਾਰ ਆ, ਜਾਂ ਤਾਂ ਉਹ ਨਸ਼ਾ ਕਰਦਾ ਹੋਊਗਾ ਮਾੜਾ ਮੋਟਾ।
ਹੂੰ
ਇੱਥੇ ਇਹ ਕਹਿੰਦੇ ਨਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ, ਇਹਨਾਂ ਨੇ ਯੁੱਧ ਲੋਕਾਂ ਦੇ ਵਿਰੁੱਧ ਕੀਤਾ। ਆਪਾਂ ਮੰਨਦੇ ਆ ਵੀ ਨਸ਼ਾ ਇੱਥੇ ਖਤਮ ਹੋਣਾ ਚਾਹੀਦਾ, ਪਰ ਨਸ਼ਾ ਖਤਮ ਇਸ ਕਰ ਐਵੇਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਜੇ ਕੋਈ ਮਾੜਾ ਮੋਟਾ ਨਸ਼ਾ ਕਰਦਾ ਤਾਂ ਉਹਦਾ ਘਰ ਢਾਤਾ ਤੇ ਉਹਦੇ ਪਰਿਵਾਰ ਨੂੰ ਹੀ ਸਾਰੇ ਨੂੰ ਦੋਸ਼ੀ ਮੰਨ ਲਿਆ। ਇੱਥੇ ਨਸ਼ਾ ਖਤਮ ਕਰਨਾ ਤਾਂ ਜਿਹੜਾ ਨਸ਼ਾ ਦਾ ਨਸ਼ਾ ਲੈ ਕੇ ਆਉਂਦੇ ਆ, ਬਾਰਡਰਾਂ ਤੋਂ ਲੈ ਕੇ ਆਉਂਦੇ, ਵੱਡੇ ਵੱਡੇ ਵਪਾਰੀ ਜਿਹੜੇ ਨਸ਼ੇ ਦੇ ਆ, ਉਹਨਾਂ ਨੂੰ ਫੜਿਆ ਜਾਣਾ ਚਾਹੀਦਾ, ਨਾ ਕਿ ਮਾੜੇ ਮੋਟੇ ਛੋਟੇ ਛੋਟੇ ਜਿਹੜੇ ਨਸ਼ਾ ਕਰਨ ਵਾਲੇ ਜਿਹੜੇ ਆਪ ਪੀੜਤ ਨੇ ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ।
ਸਵਾਲ ਹੈਗਾ, ਜਿੱਦਾਂ ਹੁਣ ਗਰੀਬਾਂ ਦੇ ਦਲਿਤਾਂ ਦੇ ਘਰ ਢਾਏ ਗਏ ਆ ਵੀ ਇਹ ਨਸ਼ੇ ਦੀ ਦਹਿਸ ਦੇ ਵਿੱਚ, ਮਤਲਬ ਕਿ ਜੋ ਵੀ ਸੀਗਾ ਹਨਾ, ਥਾਰ ਵਾਲੀ ਬੀਬੀ, ਬਠਿੰਡੇ ਵਾਲੀ ਬੀਬੀ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ, ਜਿਹਨੂੰ ਹਾਲੇ ਤੱਕ ਜਿਹੜਾ ਹੈਗਾ ਉਹਦੇ ਘਰ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਤੇ ਹਾਲਾਂਕਿ ਉਹ ਜੇਲ੍ਹ 'ਚ ਗਈ ਮਗਰੋਂ ਤੇ ਬਾਹਰ ਪਹਿਲਾਂ ਆਈ ਹੈ?
ਦੇਖੋ, ਉਹ ਤੋਂ ਵੀ ਸਾਫ਼ ਆ ਵੀ ਉਹਦੇ ਵੱਡੇ ਵੱਡੇ ਪੁਲਿਸ ਅਧਿਕਾਰੀ ਉਹ 'ਚ ਸ਼ਾਮਲ ਹੋਣਗੇ, ਇਸੇ ਕਰਕੇ ਉਹਦੇ ਨਾਂ ਤਾਂ ਉਹ ਉਹਦੇ ਉਹਦੇ ਖਿਲਾਫ ਜਿਹੜਾ ਕੋਈ ਘਰ ਢਾਉਣ ਦੀ ਕਾਰਵਾਈ ਆਪਾਂ ਦੇਖੀ ਤੇ ਉਹਦੀ ਜ਼ਮਾਨਤ ਜਦੋਂ ਹੋਈ ਉਦੋਂ ਵੀ ਲੋਕਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਆਮ ਲੋਕਾਂ ਨੂੰ ਤੁਸੀਂ ਘਰ ਢਾਈ ਜਾਂਦੇ ਆ ਤੇ ਇਹ ਇਹਨੂੰ ਕੁਛ ਕਰ ਹੀ ਨਹੀਂ ਰਹੇ, ਇਸ ਕਰਕੇ ਉਹਨੂੰ ਜਿਹੜਾ ਜੇਲ੍ਹ ਵਿੱਚ ਰੱਖਣਾ ਪਿਆ। ਤੇ ਉਹ ਹਜੇ ਵੀ ਬੀਬੀ ਅਗਲੇ ਆਮ ਵਧੀਆ ਅਗਰ ਹੀ ਵਿਚਰ ਰਹੀ ਆ, ਉੱਥੇ ਉਹਨੂੰ ਜੇਲ੍ਹ 'ਚ ਵੀ ਉਹਨੂੰ ਬਹੁਤ ਫੈਸਿਲਿਟੀਆਂ ਦਿੱਤੀਆਂ ਹੋਣੀਆਂ। ਇੱਥੇ ਉੱਪਰ ਤੱਕ ਪੂਰਾ ਪ੍ਰਬੰਧ ਜਿਹੜਾ ਉਹ ਨਸ਼ਾ ਤਸਕਰ ਬਣਿਆ ਹੋਇਆ, ਇਸੇ ਕਰਕੇ ਹੁਣ ਜੇ ਉਹਨੂੰ ਵੀ ਕੌਨਫੀਡੈਂਸ ਇਸੇ ਕਰਕੇ ਹੀ ਹੈ ਨਾ ਵੀ ਉਸ ਉਸ ਬੀਬੀ ਦੀ ਜੇ ਤੁਸੀਂ ਗੱਲ ਸੁਣੋ, ਉਹਨੂੰ ਪੂਰਾ ਕੌਨਫੀਡੈਂਸ ਆਪਦੇ ਆਪ ਤੇ, ਕਿਉਂਕਿ ਉਹਨੂੰ ਪਤਾ ਵੀ ਮੇਰੇ ਉੱਚ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਲ ਆ।
ਕਹਿਣ ਦਾ ਮਤਲਬ ਕਿ ਮੇਰੀ ਪਹੁੰਚ ਦੂਰ ਤੱਕ।
ਉਹਨੂੰ ਹਾਂ ਬਿਲਕੁਲ, ਉਹਦੀ ਪਹੁੰਚ ਬਹੁਤ ਦੂਰ ਤੱਕ ਆ। ਉਹ ਬਿਲਕੁਲ ਅਗਲੀ ਜਦੋਂ ਉਹਦੀ ਉਹਦੀ ਪਿੱਠ ਪਿੱਠ ਪਿੱਛੇ ਐਡੇ ਵੱਡੇ ਵੱਡੇ ਅਧਿਕਾਰੀ ਉਹਦੇ ਨਾਲ ਆ ਤਾਂ ਫਿਰ ਉਹ ਅਗਲੀ ਕੌਨਫੀਡੈਂਸ ਬੋਲੂਗੀ। ਉਹਦੇ ਉਹਦੇ ਘਰ ਤੇ ਬਲਡੋਜ਼ਰ ਨਹੀਂ ਚੱਲੂਗਾ ਕਿਉਂਕਿ ਉਹਦੇ ਉਹਦੀ ਰਾਖੀ ਕਰਨ ਵਾਲਾ ਪੂਰਾ ਪ੍ਰਬੰਧ ਉਹਦੇ ਨਾਲ ਖੜਾ।
ਅੱਜ ਮੀਟਿੰਗ ਹੋਈ ਹੈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਪੁਲਿਸ ਮੁਲਾਜ਼ਮ ਸੀਗੇ ਸਾਰੇ ਮੌਜੂਦ, ਕੀ ਫੈਸਲਾ ਹੋਇਆ, ਅਗਲੀ ਕੀ ਰਣਨੀਤੀ ਹੋਊਗੀ, ਪ੍ਰਸ਼ਾਸਨ ਨੇ ਕੀ ਭਰੋਸਾ ਦਵਾਇਆ?
ਦੇਖੋ, ਪ੍ਰਸ਼ਾਸਨ ਨੇ ਕੋਈ ਭਰੋਸਾ ਨਹੀਂ ਦਿੱਤਾ, ਉਹ ਸਿੱਧਾ ਸਿੱਧਾ ਮੁੱਕਰਦੇ ਰਹੇ ਆ। ਕਹਿੰਦੇ ਸਾਡੀ ਨਾ ਤਾਂ ਅਸੀਂ ਇਹਦੀ ਕੁੱਟਮਾਰ ਕੀਤੀ, ਨਾ ਕਹਿੰਦੇ ਕੁੱਟਮਾਰ ਕਰਕੇ ਉਹਦੀ ਮੌਤ ਹੋਈ ਹੈ। ਪੂਰੀ ਦੀ ਪੂਰੀ ਗੱਲ ਉਹ ਮੰਨਣ ਤੋਂ ਇਨਕਾਰ ਕੀਤਾ ਉਹਨਾਂ ਨੇ। ਤੇ ਕੱਲ੍ਹ ਨੂੰ ਜਿਹੜੀ ਰਿਪੋਰਟ ਆਊਗੀ ਇਸ ਤੋਂ ਬਾਅਦ ਜਥੇਬੰਦੀਆਂ ਜਿਹੜੀਆਂ ਮਿਲ ਕੇ ਕੋਈ ਨਾ ਕੋਈ ਸੰਘਰਸ਼ ਉਲੀਕਣਗੀਆਂ, ਕਿਉਂਕਿ ਉਹ ਹਜੇ ਤੱਕ ਇਹ ਬਹਾਨਾ ਬਣਾ ਰਿਹਾ ਵੀ ਤੁਹਾਡੇ ਕੋਲ ਕੋਈ ਸਬੂਤ ਨਹੀਂ ਹੈ ਵੀ ਇਹ ਸਾਡੀ ਨਿਗਰਾਨੀ ਹੇਠ ਕਤਲ ਹੋਇਆ। ਤਾਂ ਇਸ ਕਰਕੇ ਕੱਲ੍ਹ ਨੂੰ ਰਿਪੋਰਟ ਆਉਣ ਤੋਂ ਬਾਅਦ ਦਸ ਵਜੇ ਰਿਪੋਰਟ ਦੇਣ ਦਾ ਜਿਹੜਾ ਇੱਥੋਂ ਦੇ ਡਾਕਟਰ ਨੇ ਕਿਹਾ, ਤੇ ਜੇ ਉਹ ਰਿਪੋਰਟ ਵਿੱਚ ਪੂਰੇ ਸਬੂਤ ਆਪ ਨੂੰ ਸਾਰੀਆਂ ਜਥੇਬੰਦੀਆਂ ਨੂੰ ਮਿਲਦਾ ਤਾਂ ਜਲਦੀ ਤੋਂ ਜਲਦੀ ਕੋਈ ਸੰਘਰਸ਼ ਉਲੀਕਿਆ ਜਾਊਗਾ।
ਚਲੋ,
ਧੰਨਵਾਦ।
ਧੰਨਵਾਦ ਤੁਹਾਡਾ ਵੀ।
ਹੁਣ ਸਾਡੇ ਨਾਲ ਬਲਵਿੰਦਰ ਸਿੰਘ ਨੌਜਵਾਨ ਜਿਸ ਦੀ ਮੌਤ ਹੋ ਚੁੱਕੀ ਹੈ, ਦੋਸ਼ ਲਾਇਆ ਪਰਿਵਾਰ ਨੇ ਕਿ ਪੁਲਿਸ ਪ੍ਰਸ਼ਾਸਨ ਨੇ ਕਹਿਰ ਢਾਇਆ ਸੀ। ਅਸੀਂ ਉਹਨਾਂ ਦੀ ਅੱਜ ਧਰਮ ਪਤਨੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਦੀਦੀ, ਤੁਹਾਡੇ ਹਸਬੈਂਡ ਦਾ ਕੀ ਨਾਮ ਸੀਗਾ?
ਬਲਵਿੰਦਰ ਸਿੰਘ ਦਾ।
ਕਿੰਨੀ ਉਮਰ ਸੀ ਉਹਨਾਂ ਦੀ?
ਅਠੱਤੀ ਸਾਲ ਦੀ।
ਕੀ ਕਾਰਨ ਬਣਿਆ ਕਿ ਅੱਜ ਸਿਰ ਦਾ ਸਾਇਆ ਜਿਹੜਾ ਤੁਹਾਡੇ ਤੋਂ ਚਲਿਆ ਗਿਆ ਏ, ਤਾਂ ਕੀ ਕਾਰਨ ਬਣਿਆ, ਕਿਉਂ ਪੁਲਿਸ ਨੇ ਜਿਹੜਾ ਹੈਗਾ ਉਸ ਤੇ ਇੰਨਾ ਕਹਿਰ ਢਾਇਆ ਸੀਗਾ?
ਮੈਮ, ਇਹ ਗੱਲ ਬਣੀ ਸੀ ਸਾਡੇ ਮੇਰੀ ਤਾਂ ਵੀ ਐਕਸੀਡੈਂਟ ਹੋਇਆ ਸੀ, ਲੱਤ ਟੁੱਟੀ ਸੀ, ਬੇਟੇ ਦਾ ਗੁੱਟ ਵੱਢਿਆ ਸੀ, ਇੱਕ ਬੇਟਾ ਪੜ੍ਹ ਰਿਹਾ, ਉਹ ਵੀ ਢਿੱਲੇ ਰਹਿੰਦੇ ਆ, ਤੇ ਵੀ ਇਹ ਟਰੱਕ ਡਰਾਈਵਰ ਸੀਗੇ ਹਾਂਜੀ, ਟਾਈਮ ਤੋਂ ਇਹਨਾਂ ਨੂੰ ਪੰਜ ਸੱਤ ਮਹੀਨੇ ਹੋ ਗਏ ਸੀ।
ਹੂੰ ਹੂੰ ਤੁਹਾਡੇ ਹਸਬੈਂਡ?
ਅਸੀਂ ਕਿਹਾ ਵੀ ਤੁਸੀਂ ਘਰੇ ਰਹੋ ਵੀ ਸਾਨੂੰ ਔਖਾ ਵੀ ਆ, ਆਂਦੇ ਠੀਕ ਆ।
ਹੂੰ
ਇਹਨਾਂ ਨੇ ਆਂਡੇ ਤੇ ਵੀ ਚਿਕਨ ਦੀ ਦੁਕਾਨ ਕੀਤੀ, ਛੋਟੀ ਜਿਹੀ ਕੋਈ ਦੁਕਾਨ ਸੀ ਸਾਡੀ, ਘਰੇ ਕੀਤੀ ਹੋਈ ਸੀ।
ਹੂੰ ਆਪਦਾ ਰੁਜ਼ਗਾਰ ਸ਼ੁਰੂ ਕੀਤਾ ਸੀ।
ਹਾਂਜੀ ਮੈਮ।
ਹੂੰ
ਤੇ ਵੀ ਜਦੋਂ ਕੀਤੀ ਤੇ ਠੇਕੇ ਵਾਲੇ ਆਉਂਦੇ ਜਾਂਦੇ ਰਹਿੰਦੇ ਸੀਗੇ, ਆਂਦੇ ਵੀ ਸਾਡੀ ਦਾਰੂ ਵੇਚਣ ਲੱਗ ਜਾ ਤੂੰ।
ਹੂੰ।
ਉਹ ਆਂਦਾ ਵੀ ਚਲੋ ਠੀਕ ਆ। ਦੋ ਪੇਟੀਆਂ ਇਹਨਾਂ ਦੇ ਠੇਕੇ ਤੋਂ ਲਿਆਉਂਦਾ ਸੀਗਾ, ਨੰਬਰ ਲਿਖਾ ਕੇ ਆਉਂਦਾ ਸੀਗਾ, ਸਾਰਾ ਕੁਝ ਪਰਚੀ ਸਾਰਾ ਕੁਝ ਲਿਖ ਹਾਂਜੀ, ਕਟਾ ਕੇ ਲੈ ਕੇ ਆਉਂਦਾ ਸੀਗਾ।
ਕਟਾ ਕੇ ਲੈ ਕੇ ਆਉਂਦੀ।
ਬਾਅਦ ਵਿੱਚ ਮਹੀਨਾ ਹੋ ਗਿਆ ਸੀ ਇਹਨਾਂ ਨੂੰ ਟੌਰਚਰ ਕਰਦਿਆਂ ਨੂੰ ਸਾਨੂੰ।
ਕੌਣ ਕਰਦਾ ਪਿਆ ਸੀ ਟੌਰਚਰ ਇਹਨਾਂ ਨੂੰ?
ਟੌਰਚਰ ਕਰਦਾ ਸੀਗਾ ਨਵਦੀਪ, ਚੌਂਕੀ ਇੰਚਾਰਜ।
ਨਵਦੀਪ ਇੰਚਾਰਜ।
ਹਾਂਜੀ।
ਕਿੱਥੋਂ ਦੇ, ਕਿਹੜੀ ਚੌਂਕੀ ਦੇ?
ਆ ਪੰਜ ਗਰਾਈ।
ਅੱਛਾ, ਪੰਜ ਗਰਾਈ ਕਲਾਂ ਦੇ।
ਪੰਜ ਗਰਾਈ ਦੇ।
ਹੂੰ।
ਇਹ ਸਾਨੂੰ ਟੌਰਚਰ ਕਰਦਾ ਸੀ, ਮਹੀਨਾ ਹੋ ਗਿਆ ਸੀਗਾ। ਕਦੇ ਨੀ- ਕ- ਕਿੰਨੇ ਦਿਨਾਂ ਤੋਂ ਆ ਜਾਂਦੇ ਸੀ, ਕਦੇ ਕਿੰਨੇ ਤੋਂ, ਕੁਛ ਮਿਲਦਾ ਨਹੀਂ ਸੀਗਾ ਇਹਨਾਂ ਨੂੰ। ਇਹਨਾਂ ਨੂੰ ਠੇਕੇ ਵਾਲੇ ਨੂੰ ਕਹਿੰਦਾ ਸੀ ਇਹ ਦੋ ਦੀ ਵੇਚਦਾ ਵੀ ਦੋ ਨੰਬਰ ਦੀ, ਅਸੀਂ ਉਹਦੇ ਵੀ ਨਹੀਂ। ਬਾਅਦ ਵਿੱਚ ਠੇਕੇ ਵਾਲੇ ਵੀ ਇਹਨਾਂ ਦੇ ਨਾਲ ਰਲ ਗਏ। ਜਦੋਂ ਇਹਨਾਂ ਨਾਲ ਰਲ ਗਏ, ਇਹਨਾਂ ਨੇ ਆਏ, ਇਹਨਾਂ ਨੇ ਆਪਦੀਆਂ ਪੇਟੀਆਂ ਚੱਕ ਲਈਆਂ। ਅਸੀਂ ਨਵਦੀਪ ਨੂੰ ਪੰਜ ਹਜ਼ਾਰ ਰੁਪਈਆ ਮਹੀਨਾ, ਇਹਨੇ ਕਿਹਾ ਸੀ ਪੰਜ ਹਜ਼ਾਰ ਮਹੀਨਾ ਭਰਦੇ ਸੀਗੇ।
ਅੱਛਾ, ਇਹ ਤੁਹਾਡੇ ਤੋਂ ਮਹੀਨਾ ਲੈਂਦਾ ਸੀ?
ਮਹੀਨਾ ਲੈਂਦਾ ਸੀ।
ਰਿਸ਼ਵਤ ਤੇ ਲੈਂਦਾ ਸੀ?
ਹਾਂਜੀ, ਪੰਜ ਹਜ਼ਾਰ ਰੁਪਈਆ। ਇਹ ਇਹਨਾਂ ਰਲ ਮਿਲ ਕੇ ਕੰਮ ਚਲਾਈ ਜਾਂਦੇ ਹੈਗੇ। ਇਹਨਾਂ ਨੇ ਉਹਨੂੰ ਲਾ ਲਿਆ ਸੀਗਾ।
ਹੂੰ।
ਬਾਅਦ ਵਿੱਚ ਮੈਮ ਠੇਕੇ ਵਾਲੇ ਤੇ ਇਹ ਇਹਨਾਂ ਨੇ ਰਲ ਮਿਲ ਕੇ ਵੀਹ ਹਜ਼ਾਰ ਦੀ ਮੰਗ ਕੀਤੀ ਸਾਡੇ ਤੋਂ।
ਮਤਲਬ ਕਿ ਪੈਸੇ ਵਧਾ ਤੇ ਵੀ ਮੈਨੂੰ ਵੱਧ ਪੈਸੇ ਦਿਆ ਕਰੋ।
ਵੱਧ ਪੈਸੇ ਦਿਆ ਕਰੋ, ਵੀਹ ਹਜ਼ਾਰ ਦੀ ਮੰਗ ਕਰਤੀ। ਮੈਮ ਅਸੀਂ ਤਿੰਨ ਮਰੀਜ਼ ਸੀ, ਇੱਕ ਸਾਨੂੰ ਪਾਲਣ ਵਾਲਾ ਸੀਗਾ।
ਹੂੰ।
ਅਸੀਂ ਤਿੰਨ ਵੀ ਇੰਨਾ ਤਾਂ ਬਣਦੇ ਵੀ ਨਹੀਂ ਸੀ ਸਾਨੂੰ। ਆਂਦਾ ਸੀ ਵੀਹ ਹਜ਼ਾਰ ਦੀ ਇਹਨੇ ਮੰਗ ਕੀਤੀ। ਇਹ ਚੁੱਪ ਕਰਕੇ ਇਹ ਆਏ ਠੇਕੇ ਵਾਲੇ ਨਾਲ, ਇਹਨਾਂ ਦੇ ਠੇਕੇ ਵਾਲੇ ਤੇ ਚੌਂਕੀ ਵਾਲੇ ਮਿਲੇ ਸੀਗੇ।
ਹੂੰ।
ਇਹ ਆਏ, ਇਹਨਾਂ ਨੇ ਚੁੱਪ ਕਰਕੇ, ਭੱਜਣ ਵਾਲਾ ਹੈ ਨਹੀਂ ਸੀਗਾ ਉਹ, ਇਹਨਾਂ ਨੇ ਚੁੱਪ ਕਰਕੇ ਉਹਨੂੰ ਬਾਹ ਲਿਆ ਆਣ ਕੇ।
ਹੂੰ।
ਇਹਨਾਂ ਨੇ ਵੀ ਜਦੋਂ ਅਸੀਂ ਆਏ, ਇਹਨਾਂ ਨੇ ਲੱਫੜ ਲੁੱਫੜ ਉਹਦੇ ਮਾਰੇ, ਕੁਰਸੀ ਤੇ ਬਾਹਲੇ।
ਹੂੰ।
ਇਹਨਾਂ ਨੇ ਚੱਕ ਲਈਆਂ ਪੇਟੀਆਂ, ਠੇਕੇ ਦੀਆਂ ਸੀਗੀਆਂ, ਉਹ ਚੱਕ ਲਈਆਂ। ਜਦੋਂ ਚੱਕ ਕੇ ਛੇ ਕੁ ਵਜੇ ਲੈ ਗਏ, ਲੈ ਗਏ ਛੇ ਵਜੇ ਇਹ ਇੱਥੇ ਚੌਂਕੀ ਲਿਆਏ। ਇੱਥੇ ਇਹਨਾਂ ਨੇ ਆ ਕੇ ਵੀ ਬਹੁਤ ਜ਼ਿਆਦਾ ਕੁੱਟੇ। ਨਾਲ ਦੇ ਦੋ ਬੰ- ਬੰਦੇ ਚੱਕੇ ਸੀ, ਇੱਕ ਮੇਰਾ ਵੀ ਹਸਬੈਂਡ ਚੱਕਿਆ ਸੀ, ਇੱਕ ਹੋਰ ਕੋਈ ਚੱਕਿਆ ਸੀ ਨਾਲ ਦਾ ਮੁੰਡਾ। ਇਹਨਾਂ ਨੇ ਬਹੁਤ ਜ਼ਿਆਦਾ ਕੁੱਟੇ। ਬਾਅਦ ਵਿੱਚ ਉਸੇ ਦਿਨ ਹੀ ਇੱਕ ਵਜੇ ਮੰਡੀ ਵਿੱਚ ਲੈ ਕੇ ਆਏ। ਮੰਡੀ ਵਿੱਚ ਲੈ ਕੇ ਆਏ, ਅੱਖਾਂ ਬੰਨ੍ਹ ਕੇ, ਮੂੰਹ ਬੰਨ੍ਹ ਕੇ।
ਹੂੰ।
ਉੱਥੇ ਇਹਨਾਂ ਨੇ ਨਵਦੀਪ ਨੇ, ਇਸ ਇਹਨੇ ਚੌਂਕੀ ਇੰਚਾਰਜ ਨੇ, ਇਹਨੇ ਪੰਜ ਪੇਟੀਆਂ ਸ਼ਰਾਬ ਦੀਆਂ ਹਰਿਆਣੇ ਦੀਆਂ ਚੱਕ ਕੇ ਆਂਦਾ ਤੁਸੀਂ ਇਹ ਕਹਿਣਾ ਵੀ ਮੇਰੀ ਹੈਗੀ, ਉਹਨਾਂ ਤੇ ਉਹ ਪਾਈਆਂ ਇਹਨੇ।
ਅੱਛਾ, ਉਹਨਾਂ ਦੇ ਮੂੰਹੋਂ ਸਾਬਤ ਕਰਾਉਣਾ ਚਾਹੁੰਦੇ ਸੀਗੇ।
ਸਾਬਤ ਕਰਾਉਣਾ ਚਾਹੁੰਦਾ ਸੀ ਕੁੱਟ-ਕੁੱਟ ਕੇ। ਮੇਰੀ ਘਰ ਵਾਲਾ ਕਹਿੰਦਾ ਸੀ ਮੇਰੇ ਤੋਂ ਕੁੱਟ ਨਹੀਂ ਝੱਲੀ ਜਾਂਦੀ, ਮੈਥੋਂ ਕੁਝ ਵੀ ਕਰਵਾ ਲਓ, ਡਰਾਈਵਰ ਬੰਦਾ ਸੀ।
ਹੂੰ।
ਬਾਅਦ ਵਿੱਚ ਇਹਨਾਂ ਨੇ
ਹੂੰ ਕੋਈ ਨੀ, ਚੁੱਪ ਕਰ।
ਇਹਨਾਂ ਨੇ ਬਾਅਦ ਵਿੱਚ ਜਦੋਂ ਲੈ ਆਇਆ ਡੇਢ ਵਜੇ ਇਹ ਮੈਮ, ਜਸਵਿੰਦਰ, ਸੁਖਚੈਨ ਤੇ ਨਵਪ੍ਰੀਤ, ਨਵਦੀਪ, ਇਹਨਾਂ ਨੇ ਇੱਕ ਆਵਾਜ਼ ਦੇ ਦੇ ਕੁੱਟਣ ਲੱਗੇ। ਦਾਰੂ ਪੀ ਪੀ ਕੇ ਇਹਨਾਂ ਨੂੰ ਦਿਨ ਚੜ ਗਏ। ਉਹ ਤੋਂ ਮੈਮ ਕੁੱਟ ਬਰਦਾਸ਼ਤ ਨਹੀਂ ਹੋਈ।
ਅੱਜ ਕਿਵੇਂ ਲੱਗਦਾ ਵੀ ਕਿਤੇ ਗਾ ਤੁਸੀਂ ਕਦੇ ਲੜ ਕੇ ਨਹੀਂ ਦੇਖਿਆ ਹੋਣਾ ਤੇ ਖਣੀ ਕਿਵੇਂ ਜਾਨ ਨਿਕਲੀ ਹੋਊਗੀ?
ਨਹੀਂ ਜੀ। ਨਹੀਂ ਜੀ, ਕਦੇ ਵੀ ਨਹੀਂ। ਉਹ ਬੰਦਾ ਤੁਹਾਨੂੰ ਪਤਾ ਡਰਾਈਵਰੀ ਲਾਈਨ 'ਚ ਡਰਾਈਵਰ ਬੰਦੇ ਕਿਹੋ ਜਿਹੇ ਹੁੰਦੇ ਆ, ਹਸਮੁਖ ਹੁੰਦੇ ਆ, ਲੜਦੇ ਕਿਸੇ ਨਾਲ ਵੈਸੇ ਹੀ ਨਹੀਂ ਹੁੰਦੇ ਗੇ। ਬਹੁਤ ਜ਼ਿਆਦਾ ਮੈਡਮ, ਅਸੀਂ ਲੂਲੇ ਲੰਗੜੇ ਤਿੰਨ ਮਰੀਜ਼ ਸੀ, ਸਾਨੂੰ ਮਗਰ ਛੱਡ ਗਿਆ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਹੀ ਆ ਜੀ।
ਦੋ ਬੇਟੇ ਆ।
ਹਾਂਜੀ।
ਹੂੰ।
ਅੱਛਾ, ਜਦੋਂ ਕੁੱਟਮਾਰ ਹੋਈ ਫਿਰ ਤੁਹਾਨੂੰ ਕਦੋਂ ਪਤਾ ਲੱਗਿਆ ਉਹਨਾਂ ਦਾ?
ਪਤਾ ਜੀ ਸਾਨੂੰ ਕਦੋਂ ਨਹੀਂ, ਇਹਨਾਂ ਨੇ ਜਦੋਂ ਸਵੇਰ ਨੂੰ ਫੋਨ ਲਾਇਆ।
ਤੁਹਾਨੂੰ ਮਿਲਣ ਦੇ ਦਿੰਦੇ ਸੀ ਜਾਂ ਗੱਲਬਾਤ ਕਰਨ?
ਨਹੀਂ ਜੀ, ਕਦੇ ਵੀ ਨਹੀਂ ਇਹਨਾਂ ਨੇ ਮਿਲਣ ਦਿੱਤਾ ਹੀ ਨਹੀਂ, ਗੱਲਬਾਤ ਵੀ ਨਹੀਂ, ਮੁਲਾਕ
ਨਹੀਂ ਦਿੱਤਾ। ਕਦੇ ਜਾਂਦੀ ਵਾਰ ਦਾ ਕੋਈ ਉਹਦੇ ਨਾਲ ਦੁੱਖ ਸੁੱਖ ਵੀ ਨਹੀਂ ਹੋਇਆ?
ਮੁਲਾਕਾਤ ਵੀ ਨਹੀਂ ਹੋਣ ਦਿੱਤੀ। ਇਹਨੇ ਆਪ ਹੀ ਵਕੀਲ ਕੀਤਾ ਨਵਦੀਪ ਨੇ, ਸਾਰਾ ਕੁਝ ਇਹਨੇ ਆਪ ਕੀਤਾ। ਅਸੀਂ ਤਾਂ ਮੈਮ ਇੰਨੇ ਜੋਕਰੇ ਹੀ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਸੀ ਇਹ ਚੀਜ਼ਾਂ ਕੀ ਹੁੰਦੀਆਂ ਵੀ ਆ।
ਹੂੰ ਹੂੰ
ਸਾਰਾ ਕੁਝ ਇਹਨੇ ਆਪ ਕੀਤਾ।
ਹੂੰ
ਬਾਰਾਂ ਦਿਨ ਹੋ ਗਏ ਸੀ ਜੇਲ੍ਹ 'ਚ ਗਏ ਨੂੰ, ਤੇਰ੍ਹਵੇਂ ਦਿਨ ਇਹਨਾਂ ਨੇ ਮਾਰ ਕੇ ਸਾਨੂੰ ਇਹਦੇ ਮੌਤ ਹੋ ਗਈ ਹੈ।
ਹੂੰ ਮਤਲਬ ਕਿ ਉਹਨਾਂ ਦੀ ਮੌਤ ਹੋਣ ਤੋਂ ਬਾਅਦ ਲਾਸ਼ ਹੀ ਘਰੇ ਆਈ ਹੈ?
ਇਹਨਾਂ ਨੇ ਬਹੁਤ। ਹਾਂਜੀ।
ਹਾਂ, ਕਿਤੇ ਤੁਹਾਡੇ ਮਨ 'ਚ ਇਹ ਆਸ ਸੀ ਵੀ ਮੇਰਾ ਬੰਦਾ ਘਰੇ ਆਊਗਾ ਕਿ ਲੱਗਦਾ?
ਮੈਂ ਬਾਰਾਂ ਸੋਲਾਂ ਤਰੀਕ ਨੂੰ ਜੇਲ੍ਹ ਛੱਡਿਆ ਦਾ ਸੀ, ਛੱਬੀ ਤਰੀਕ ਦੀ ਜ਼ਮਾਨਤ ਸੀ। ਅਸੀਂ ਬਹੁਤ ਜ਼ਿਆਦਾ ਖੁਸ਼ ਸੀ, ਅਸੀਂ ਕਿ ਵੀ ਉਹਨੇ ਘਰੇ ਆਉਣਾ। ਸਾਨੂੰ ਕੀ ਪਤਾ ਸੀ ਇਹਨਾਂ ਨੇ ਮਾਰ ਹੀ ਦੇਣਾ ਵੀ ਹੈ।
ਮਾਰਤਾ। ਲੱਗਦਾ ਅੱਜ ਨਿੱਕਾ ਜਿਹਾ ਕਾਰੋਬਾਰ ਲੈ ਕੇ ਬਹਿ ਗਿਆ।
ਮਾਰਤਾ ਜੀ, ਬਹਿ ਗਏ ਜੀ, ਬਹਿ ਗਿਆ। ਸਾਨੂੰ ਇਹਨਾਂ ਨੇ ਮਾਰਤਾ ਕੁੱਟ-ਕੁੱਟ ਕੇ, ਹੱਥ ਬੰਦ, ਬਹੁਤ ਤਰਲੇ ਪਾਏ ਉਹਨੇ।
ਹੂੰ ਹੂੰ
ਉਹ ਨਾਲ ਦਾ ਮੁੰਡਾ ਨਾ ਵੀ ਮੈਨੂੰ ਤਾਂ ਘੱਟ ਕੁੱਟਿਆ, ਬਾਈ ਨੂੰ ਬਹੁਤ ਕੁੱਟਿਆ, ਰਾਟ ਪਾਉਂਦਾ ਸੀ, ਤਰਲੇ ਪਾਉਂਦਾ ਸੀ, ਪਰ ਨਹੀਂ, ਇਹਨਾਂ ਨੇ ਨਹੀਂ ਸੁਣੀ ਉਹਦੀ।
ਵੀ ਹੂੰ
ਇਹਨਾਂ ਨੇ ਇੱਕ ਵੀ ਨਹੀਂ ਉਹਦੀ ਸੁਣੀ, ਤਰਲਾ ਸੁਣਿਆ ਹੀ ਨਹੀਂ ਇਹਨੇ।
ਹੂੰ ਹੂੰ ਹੁਣ ਤੁਸੀਂ ਕੀ ਇਨਸਾਫ ਲੈਣ ਲਈ ਬੈਠੇ ਹੋ ਇੱਥੇ?
ਇਹਨੇ ਮਾਰ। ਇਨਸਾਫ ਲੈਣ ਲਈ ਇਹ ਮੈਡਮ ਬੈਠੇ ਹਾਂ ਅਸੀਂ।
ਹੂੰ
ਅਸੀਂ ਆਨੇ ਵੀ ਇਹਦੀ ਵਰਦੀ ਲੈਣੀ ਚਾਹੀਦੀ, ਇਹਨੂੰ ਸਖਤ ਤੋਂ ਸਖਤ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ, ਫੇਰ ਸ਼ਿਸ਼ਕਾਰ ਕਰਨਾ, ਨਹੀਂ ਮੈਂ ਨਹੀਂ ਕਰਨਾ ਗਾ।
ਹੂੰ ਅੱਜ ਤੁਸੀਂ ਇੱਥੇ ਚੌਂਕੀ ਦੇ ਮੂਹਰੇ ਧਰਨਾ ਲਾਇਆ, ਹੁਣ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ? ਉਹ ਮੰਨਦੇ ਆ ਵੀ ਹਾਂ ਸਾਡੀ ਵਜ੍ਹਾ ਕਰਕੇ ਮੌਤ ਹੋਈ ਹੈ?
ਮੈਮ ਇਹ ਮੰਨ ਹੀ ਨਹੀਂ ਰਹੇਗੇ।
ਹੂੰ ਨਾਲੇ ਕਹਿੰਦੇ ਨਾ ਪਤਾ ਲੱਗਿਆ ਕਿ ਉਹ ਉਹਨਾਂ ਨੂੰ ਕੋਈ ਰੋਗ ਲੱਗਿਆ ਹੋਇਆ ਸੀ, ਕਹਿੰਦੇ ਬਿਮਾਰ ਸੀਗਾ।
ਨਹੀਂ ਮੈਮ, ਉਹਨਾਂ ਨੂੰ ਤਾਂ ਰੋਗ ਹੀ ਸੀ।
ਹਾਂ।
ਮੈਨੂੰ ਛੱਤੀ ਰੋਗ ਸੀ, ਉਹਨਾਂ ਨੂੰ ਤਾਂ ਰੋਗ ਹੀ ਹੈ ਨਹੀਂ। ਉਹਨਾਂ ਦਾ ਤਾਂ ਨਾ ਕਦੇ ਉਹਨੇ ਤਾਂ ਕਦੇ ਇੱਕ ਗੋਲੀ ਵੀ ਨਹੀਂ ਲਈ ਸੀ।
ਹੂੰ ਹੂੰ
ਐਡੀ ਵਧੀਆ ਉਹਦੀ ਸਿਹਤ, ਗੱਡੇ ਵਰਗੀ ਦੇਹ ਪਈ ਸੀ ਉਹਦੀ।
ਹੂੰ ਹੂੰ ਵੀ ਲੱਗਦਾ ਵੀ ਐਡੀ ਕੁ ਜ਼ਿਆਦਾ ਕੁੱਟਮਾਰ ਕੀਤੀ?
ਉਸ ਬੰਦੇ ਨੂੰ ਰੋਗ ਨਹੀਂ ਸੀ ਕੋਈ, ਕਦੇ ਵੀ ਨਹੀਂ ਸੀ। ਬਹੁਤ ਜ਼ਿਆਦਾ। ਉਹਨਾਂ
ਪਤਾ ਲੱਗਿਆ ਵੀ ਉਹਨੂੰ ਕੀ ਕੀ ਕਿਹੜੀ ਸਜ਼ਾ ਦਿੱਤੀ ਜਾਂ ਕਿ- ਕਿਵੇਂ ਕੁੱਟਦੇ ਸੀ, ਪਤਾ ਲੱਗਿਆ ਕੁਛ?
ਉਹਨਾਂ ਨੂੰ ਉਹ ਮੁੰਡਾ ਨਾ ਮੈਨੂੰ ਤਾਂ ਚੱਪਲਾਂ ਚਪੇੜਿਆਂ ਨਾਲ ਕੁੱਟਿਆ, ਬਾਈ ਨੂੰ ਡਾਂਗਾਂ ਨਾਲ ਕੁੱਟਿਆ, ਆਹ ਹੱਡੀਆਂ ਤੋੜੀਆਂ ਵੀ ਇਹਨਾਂ ਦੀਆਂ, ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ।
ਹਾਂ ਹਾਂ।
ਉਹ ਮੁੰਡਾ ਸਾਨੂੰ, ਉਹ ਮੁੰਡਾ ਸਬੂਤ ਆ ਸਾਡਾ।
ਲੱਗਦਾ ਇੱਥੇ ਕਿ ਇਨਸਾਨੀਅਤ ਖਤਮ ਹੋ ਗਈ ਵੀ ਜਿਵੇਂ ਉਹਨਾਂ ਨੂੰ ਤਰਸ ਨਹੀਂ ਆਇਆ ਪੁਲਿਸ ਵਾਲਿਆਂ ਨੂੰ?
ਹਾਂ, ਨਹੀਂ ਆਇਆ ਤਰਸ ਇਹਨਾਂ ਨੂੰ, ਪੂਰਾ ਵੀ ਤਰਸ ਨਹੀਂ ਆਇਆ।
ਹੂੰ ਹੂੰ
ਤਰਸ ਆਇਆ ਹੁੰਦਾ, ਉਹ ਕਹਿੰਦਾ ਸੀ ਮੈਨੂੰ ਸਜ਼ਾ ਤੁਸੀਂ ਇਦੋਂ ਵੀ ਵੱਧ ਦੇ ਦਿਓ, ਮੈਨੂੰ ਕੁੱਟੋ ਨਾ, ਪਰ ਨਹੀਂ ਸੁਣੀ ਨਹੀਂ ਗੱਲ ਉਹਨਾਂ ਨੇ ਉਹਦੀ।
ਹੂੰ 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 ਮੰਨ ਲਓ ਜੇਕਰ ਤੁਹਾਨੂੰ ਨਹੀਂ ਇਨਸਾਫ ਮਿਲਦਾ, ਫਿਰ ਤੁਹਾਡਾ ਅਗਲਾ ਕੀ ਕਦਮ ਹੋਊਗਾ, ਕੀ ਭਾਰੀ ਕਦਮ ਹੋਊਗਾ ਤੁਹਾਡਾ?
ਭਾਰੀ ਕਦਮ ਅਸੀਂ ਧਰਨੇ ਲਾਵਾਂਗੇ, ਅਸੀਂ ਇਨਸਾਫ ਲੈ ਕੇ ਹਟਾਂਗੇ।
ਹੂੰ ਇਨਸਾਫ ਲੈ ਕੇ ਹੀ ਹਟੋਗੇ? ਜੀ।
ਅਸੀਂ ਧਰਨੇ ਲਾਵਾਂਗੇ ਉਹਨਾਂ ਚਿਰ ਅਸੀਂ ਭਾਵੇਂ ਸਾਨੂੰ ਕਿੰਨਾ ਟਾਈਮ ਹੋ ਜੇ, ਅਸੀਂ ਸ਼ਿਸ਼ਕਾਰ ਕਰਨਾ ਹੀ ਨਹੀਂਗਾ। ਉਹਦੀ ਮਿੱਟੀ ਪਈ ਹੈਗੀ ਹੁਣ ਕੀ।
ਤੁਸੀਂ ਹਜੇ ਸੰਸਕਾਰ ਨਹੀਂ ਕੀਤਾ?
ਨਹੀਂ ਜੀ, ਅੱਜ ਉਹਨੂੰ ਅੱਠ ਦਿਨ ਹੋ ਗਏ ਜੀ।
ਹੂੰ ਹੁਣ ਕਿੱਥੇ ਆ ਉਹਨਾਂ ਦੀ ਜਿਹੜੀ ਬੋਡੀ ਹੈਗੀ, ਕਿੱਥੇ ਰੱਖੀ ਹੋਈ ਹੈ?
ਉਹਨਾਂ ਦੀ ਅਸੀਂ ਲਾਈ ਹੋਈ ਵੀ ਆ, ਫਰਿੱਜ ਦੇ ਵਿੱਚ ਲਾਈ ਹੋਈ ਹੈ ਜੀ।
ਫਰਿੱਜ ਦੇ ਵਿੱਚ ਲਾਈ ਹੋਈ ਹੈ। ਹੂੰ ਇਨਸਾਫ ਮਿਲਣ ਤੋਂ ਬਾਅਦ ਹੀ ਸੰਸਕਾਰ ਕਰਨਾ ਤੁਸੀਂ?
ਹਾਂਜੀ, ਫੇਰ ਕਰਨਾ ਅਸੀਂ ਮੈਮ।
ਜੀ ਜੀ।
ਹਾਂਜੀ।
ਇੱਕ ਭੈਣ ਕਹਿੰਦੇ ਕਿ ਜੇ ਭਰਾ ਦੇ ਸੱਟ ਵੀ ਵੱਜ ਜੇ ਤਾਂ ਭੈਣ ਉਹ ਝੱਲ ਨਹੀਂ ਸਕਦੀ। ਅੱਜ ਤਾਂ ਭਰਾ ਸਦਾ ਲਈ ਦੁਨੀਆ ਛੱਡ ਕੇ ਚੱਲ ਗਿਆ, ਐਡਾ ਕੀ ਉਹਦੇ ਤੇ ਕਹਿਰ ਜਾਗ ਗਿਆ ਕਿ ਅੱਜ ਉਹਨੂੰ ਪੁਲਿਸ ਪ੍ਰਸ਼ਾਸਨ ਨੇ ਮੌਤ ਦੇ ਘਾਟ ਹੀ ਉਤਾਰਤਾ।
ਹਾਂਜੀ, ਮੌਤ ਦੇ ਘਾਟ ਹੀ ਉਤਾਰਤਾ ਉਹਨੂੰ ਤਾਂ।
ਹੂੰ
ਆਪ ਹੀ ਕਾਰੋਬਾਰ ਦੇ ਕੇ, ਆਪ ਹੀ ਕੁੱਟ ਮਾਰ ਕਰਕੇ ਆਪ ਹੀ ਮਾਰਤਾ ਜੀ। ਉਹ ਤਾਂ ਨਾਲੇ ਡਰਾਈਵਰੀ ਲਾਈਨ 'ਚ ਸੀ, ਉਹ ਕਿਹੜਾ ਸਦਾ ਲਈ ਇਹ ਕੰਮ ਕਰਦਾ ਸੀ। ਮੁੰਡੇ ਦੀ ਲੜਾਈ ਹੋ ਗਈ ਸੀ, ਚੱਲ ਬੱਚਿਆਂ ਦੇ ਸੱਟਾਂ ਸੁੱਟਾਂ ਲੱਗ ਗਈਆਂ, ਅਸੀਂ ਆਖਿਆ ਵੀ ਤੂੰ ਨਹੀਂ ਜਾਣਾ, ਡਰਾਈਵਰੀ ਨਹੀਂ ਕਰਨੀ, ਹੁਣ ਤੂੰ ਘਰੇ ਰਹਿ, ਆਪਦਾ ਛੋਟਾ ਮੋਟਾ ਕੰਮ ਕਰ। ਚੱਲ ਉਹਨੇ ਮੀਟ ਤੇ ਆਂਡਿਆਂ ਦੀ ਕੱਲੀ ਦੁਕਾਨ ਖੋਲ੍ਹ ਲਈ, ਦੁਕਾਨ ਕਰਦਾ ਸੀ ਇਹ, ਜਾਣੀ ਕਿ ਠੇਕੇ ਵਾਲੇ ਆਉਣ ਲੱਗ ਪਏ, ਕਹਿੰਦੇ ਸਾਡੀ ਦਾਰੂ ਵਿਕਾ। ਚੱਲ ਉਹਨੇ ਮਾੜਾ ਮੋਟੇ ਵੇਚਣ ਲੱਗ ਗਿਆ ਹਨਾ ਦਾਰੂ। ਤੇ ਇਹ ਜਿਹੜਾ ਨਵਦੀਪ ਆ, ਇਹ ਕਹਿੰਦਾ ਸੀ ਤੇਰੇ ਤੇ ਹੱਥ ਰੱਖਾਂਗੇ, ਤੈਨੂੰ ਕੁਛ ਹੋਣ ਨਹੀਂ ਦਿੰਦੇ, ਤੂੰ ਦਾਰੂ ਵੇਚ। ਤੇ ਮੁੜ ਕੇ ਬਾਅਦ ਮੈਂ ਜਦੋਂ ਇਹਦੇ ਤੋਂ ਮਹੀਨਾ ਮੂਨਾ ਮੰਗਦੇ ਸੀ, ਮਹੀਨਾ ਵੀ ਭਰਨ ਲੱਗ ਗਿਆ ਸੀ, ਮੀਟ ਦਾਰੂ ਵੀ ਮੰਗਦੇ ਸੀ, ਉਹ ਵੀ ਦੇਣ ਲੱਗ ਗਿਆ ਸੀਗਾ। ਤੇ ਚੱਲ ਕੇ ਮਤਲਬ ਬਾਅਦ ਚ ਮੁੜ ਕੇ ਵੀਹ ਹਜ਼ਾਰ ਤੇ ਆ ਗਈ, ਵੀਹ ਹਜ਼ਾਰ ਇਹ ਤੋਂ ਨਹੀਂ ਦਿੱਤਾ ਗਿਆ। ਖਾਂਦੇ ਪੀਂਦੇ ਸੀ ਵਧੀਆ, ਹੱਸਦੇ ਖੇਡਦੇ ਨੂੰ ਲੈ ਕੇ ਗਏ। ਅਸੀਂ ਤਾਂ ਆਖਿਆ ਵੀ ਇਹਦੇ ਨਾਲ ਇਹ ਕੁਝ ਨਹੀਂ ਕਰਦਾ ਗਾ, ਤੇ ਪਰ ਉਹਨੇ ਕਿੰਨੀ ਕੁ ਬੁਰੀ ਹਾਲਤ ਕਰੀ ਇਹਦੀ ਬਹੁਤ ਜ਼ਿਆਦਾ, ਕਿ ਜਿਹੜੀ ਵੇਖਣ ਯੋਗ ਵੀ ਨਹੀਂ ਸਾਡੇ ਰਹੀ। ਉਹਨੇ ਪਿੰਡੋਂ ਇੱਥੇ ਚਾ ਤਿੰਨਾਂ ਗੱਡੀਆਂ ਤੇ ਚੁੱਕਣਾ ਆ, ਤੇ ਰਾਤ ਨੂੰ ਕੁੱਟ ਮਾਰ ਕਰਕੇ ਥਾਣੇ ਦੇ ਵਿੱਚੋਂ ਸਵਿਫਟ ਗੱਡੀ ਲੈ ਕੇ ਪੰਜ ਪੇਟੀਆਂ ਹਰਿਆਣੇ ਦੀ ਦਾਰੂ ਲਿਆ ਕੇ ਕੁੱਟ ਕੇ ਮਨਾ ਕੇ ਵੀ ਜਿਵੇਂ ਜਿਵੇਂ ਅਸੀਂ ਕਵਾਂਗੇ ਤੂੰ ਉਵੇਂ ਉਵੇਂ ਹੀ ਕਹਿਣਾ। ਉਹ ਕਹਿੰਦਾ ਜੀ ਮੇਰੇ ਹੱਥ ਬੰਨ੍ਹਦਾ ਤੁਹਾਡੇ ਮੂਹਰੇ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਹੂੰਗਾ। ਇਹਨਾਂ ਨੇ ਦਾਣਾ ਮੰਡੀ 'ਚ ਲਿਆ ਕੇ ਇੱਕ ਡੇਢ ਵਜੇ ਸਵਿਫਟ ਗੱਡੀ ਤੇ ਬਿਠਾ ਕੇ ਲਿਆ ਕੇ ਅੱਖਾਂ ਮੂੰਹ ਬੰਨ੍ਹ ਕੇ ਦੋਨਾਂ ਮੁੰਡਿਆਂ ਨੂੰ ਕਹਿੰਦੇ ਤੁਸੀਂ ਹਾਂ ਵੀ ਇੱਥੇ ਕੀ ਕਰਦੇ ਆ? ਉਹ ਆਂਦੇ ਜੀ ਦਾਰੂ ਵੇਚਦੇ ਆ। ਆਂਦੇ ਕਿੱਥੋਂ ਲਿਆਂਦੀ ਆ? ਇਹ ਜੀ ਹਰਿਆਣੇ ਦੀ ਆ।
ਜਿਹੜੇ ਤੁਹਾਡੇ ਬਾਈ ਦੀ ਕੁੱਟਮਾਰ ਹੋਈ ਆ, ਤਾਂ ਜਿੱਦਾਂ ਹੁਣ ਉਹਦੀ ਬੋਡੀ ਤੁਹਾਡੇ ਕੋਲ ਹੀ ਆ, ਦੇਖਿਆ ਵੀ ਉਹਦੇ ਤੇ ਨਿਸ਼ਾਨ ਕਿੰਨੇ ਕੁ ਹੈਗੇ, ਕੁਝ ਪਤਾ ਲੱਗਿਆ?
ਹਾਂਜੀ, ਹੈਗੇ ਆ ਨੁਕਸਾਨ, ਢਿੱਡ ਤੇ ਵੀ ਆ, ਗਿੱਟੇ ਦੀ ਹੱਡੀ ਵੀ ਟੁੱਟੀ ਹੋਈ ਆ। ਅੰਦਰ ਵੀ ਡਾਕਟਰ ਨੇ ਕੇਰਾਂ ਤਾਂ ਕਿਹਾ ਸੀ, ਕਹਿੰਦਾ ਬਾਹਰਲੀ ਸੱਟ ਤਾਂ ਹੈ ਨਹੀਂ ਕੋਈ ਵੀ, ਬਾਹਰਲੀ ਤਾਂ ਉਹ ਆਈ ਸੀ। ਹਾਂਜੀ, ਵੀ ਗੁੱਝੀਆਂ ਵੀ ਸੌ ਪਰਸੈਂਟ ਤੁਹਾਡਾ ਬਣੂਗਾ, ਗਾਂ ਅਸੀਂ ਕਹਿ ਨਹੀਂ ਸਕਦੇ, ਸਰਕਾਰੀ ਕਰਾਇਆ।
ਕੋਈ ਉਹਦਾ ਮੈਡੀਕਲ ਚੈੱਕਅਪ ਨਹੀਂ ਕਰਵਾਇਆ?
ਨਹੀਂ ਜੀ, ਇਹ ਮੇਰੇ ਵੀਰ ਨੂੰ ਹੀ ਪਤਾ ਆਵੇ ਫਿਰਦਾ, ਇਹ ਇਹੀ ਆ ਮੂਹਰੇ ਜਸਵਿੰਦਰ, ਇਹਦੇ ਵੱਡਾ, ਇਹ ਛੋਟਾ ਬਲਵਿੰਦਰ ਸੀ ਤੇ ਇਹ ਜਸਵਿੰਦਰ ਆ। ਇਹਨੇ
ਜਿੰਨੇ ਦਿਨ ਵੀ ਇਹ ਵੀਰ ਜੀ ਭੱਜੇ ਫਿਰੇ, ਨਿੱਤਨੇਮ ਹੀ ਜਾਂਦੇ ਹੁੰਦੇ ਸੀ, ਕਹਿੰਦੇ ਸੀ ਮੇਰੇ ਬ੍ਰਦਰ ਦੀ ਮੁਲਾਕਾਤ ਕਰਵਾ ਦਿਓ, ਕਰਵਾਉਂਦੇ ਨਹੀਂ ਸੀਗੇ।
ਮਿਲਾਇਆ ਨਹੀਂ ਕਦੇ?
ਨਹੀਂ ਜੀ, ਇਹ ਬਾਰਾਂ ਬਾਰਾਂ ਦਿਨ ਇਹੀ ਜਾਂਦੇ ਰਹੇ ਇਹਨਾਂ ਨੂੰ।
ਹਾਂਜੀ ਜੀ, ਆਹ ਹੀ ਗੱਲਬਾਤ ਹੋਈ ਵੀ ਜਦੋਂ ਕਿ ਮਤਲਬ ਵੀ ਮੇਰਾ ਭਰਾ ਬਹੁਤ ਭੱਜਿਆ ਨੱਠਿਆ, ਜਾਣੀ ਕਿ ਇਹਨਾਂ ਨੇ ਕੁੱਟ-ਕੁੱਟ ਕੇ ਇਹਦੇ ਤੇ ਪਰਚਾ ਵੀ ਪਾਤਾ। ਪਰਚਾ ਪਾ ਕੇ ਵੀ ਵੇਲਾ ਇਹਨੂੰ ਆਂਦੇ ਨਾ, ਨਾਲ ਦਾ ਮੁੰਡਾ ਦੱਸਦਾ ਪਿਆ, ਕਹਿੰਦਾ ਜੀ ਸੁੱਤਿਆਂ ਪਿਆ ਨੂੰ ਢਾਹ ਲੈਂਦੇ ਸੀ, ਡਾਂਗਾ ਮਾਰਦੇ ਸੀ ਇਹਦੇ ਤੇ ਤਾਂ ਮਾਰਾ ਮੁਰ ਛਿੱਤਰ। ਊਂ ਤਾਂ ਵੈਸੇ ਉਹਦੇ ਵੀ ਆਂਦੇ ਹੱਡੀ ਆ ਥੋੜੀ ਜਿਹੀ ਹੈਗੀ ਆ ਕਰੈਕ ਉਹਦੀ ਵੀ।
ਵੀ ਸੁਣਨ ਚ ਆਇਆ ਜਿਹੜਾ ਨਾਲ ਵਾਲਾ ਸੀ ਉਹਨੂੰ ਘੱਟ ਕੁੱਟਿਆ, ਤੁਹਾਡੇ ਭਾਈ ਨੂੰ ਬਾਹਲਾ।
ਹਾਂ, ਉਹ ਵੀ ਦੱਸਦਾ, ਕਹਿੰਦੇ ਇਹਨੂੰ ਤਾਂ ਘੰਟਾ ਘੰਟਾ ਅੰਦਰ ਅੜਾ ਪਾਉਂਦੇ ਸੀ। ਉਹ ਆਂਦਾ ਜਿਵੇਂ ਮਰਜ਼ੀ ਕਰ ਲਓ ਵੀ ਮੇਰੇ ਤੇ ਜਿਵੇਂ ਵੀ ਤੁਹਾਡੇ ਤੋਂ ਬਣਦਾ ਪਰਚਾ ਪਾ ਲਓ, ਵੀ ਮੈਨੂੰ ਕੁੱਟ ਮਾਰ ਨਾ ਕਰੋ। ਇਹਨਾਂ ਨੇ ਇੰਨਾ ਕੀ ਜ਼ਿਆਦਾ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ।
ਅੱਜ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਦੀ ਵਜ੍ਹਾ ਦੀ ਇੰਨੀ ਕੁੱਟਮਾਰ ਕਰਕੇ ਹੀ ਉਹਦੀ ਮੌਤ ਹੋਈ?
ਹਾਂਜੀ, ਇਹ ਪੁਲਿਸ ਨੇ ਹੀ ਕੁੱਟਿਆ ਮਾਰਿਆ ਬਹੁਤ। ਇਹਨੇ ਕਾ ਨਵਦੀਪ ਨੇ ਕਿਹਾ ਸੀ, ਕਹਿੰਦਾ ਮੈਂ ਹੁਣ ਇਹਨੂੰ ਵਾਪਸ ਨਹੀਂ ਮੁੜਨ ਦਿੰਦਾ, ਕਹਿੰਦਾ ਨਾ ਜੇਲੋਂ ਨਿਕਲਣ ਦੇਵਾਂ ਨਾ। ਸਾਨੂੰ ਨਹੀਂ ਪਤਾ ਇਹਨੇ ਨਾਲ ਕੀ ਗੱਲਬਾਤ ਹੋਈ। ਮੇਰਾ ਇੰਨੀ ਭਰਾ ਨੇ ਜਸਵਿੰਦਰ ਨੇ ਇਹਦੀ ਭੱਜ ਨੱਠ ਕੀਤੀ, ਨਾ ਰੋਟੀ ਨਾ ਪਾਣੀ, ਇੰਨੀ ਖੁਸ਼ੀ ਮਨਾਈ ਵੀ ਅੱਜ ਬਾਹਰ ਲੈ ਕੇ ਆਉਣਾ, ਸਾਰਿਆਂ ਨੂੰ ਠੰਡੇ ਤਾਂ ਵੀ ਪਿਆਏ ਪੂਏ ਵੀ ਅੱਜ ਮੇਰੇ ਭਰਾ ਨੇ ਆਉਣਾ, ਇੰਨੀ ਖੁਸ਼ੀ ਮਨਾਈ।
ਆਈ ਨਹੀਂ ਪਤਾ ਸੀਗਾ ਵੀ ਉਹ ਜਿਉਂਦਾ ਨਹੀਂ, ਉਹਦੀ ਤਾਂ ਲਾਸ਼ ਹੀ
ਲਾਸ਼ ਹੀ ਆਊਗੀ, ਸਾਨੂੰ ਇਹ ਨਹੀਂ ਸੀ ਪਤਾ। ਜਦੋਂ ਗਿਆ ਕਹਿੰਦਾ ਦੂਜਾ ਮੁੰਡਾ ਬਾਹਰ ਗਿਆ, ਕਹਿੰਦਾ ਹਾਏ ਆਪਾਂ ਤਾਂ ਇੱਥੇ ਖੜੇ ਘੰਟਾ ਹੋ ਗਿਆ ਪਿੰਦਾ ਆਏ ਨਾ। ਜਦੋਂ ਇਹ ਗਏ ਤਾਂ ਉਹ ਐਂ ਸਿੱਧਾ ਸਦੋਦ ਪਿਆ ਬਰਫ਼ 'ਚ ਗੜੇ ਵਾਂਗੂ ਲੱਗਿਆ ਤੇ ਉਹ ਤਾਂ ਨੂੰ ਐਂ ਝਾਕੀ ਜਾਂਦਾ, ਉਵੇਂ ਹੀ ਪਿਆ ਹੁਣ ਵੀ ਤਾਂ ਹੀ ਝਾਕਦਾ ਹੀ ਮੁੱਕ ਗਿਆ। ਤੇ ਖੁੱਲੀਆਂ ਹੀ ਪਈਆਂ ਹੁਣ ਵੀ, ਖੁੱਲੀਆਂ ਹੀ ਖੁੱਲੀਆਂ ਜੀ, ਐਂ ਜੀਭ ਤਾਲਗੇ ਨਾਲ ਲੱਗੀ ਪਈ ਆ।
ਅੱਖਾਂ ਬੰਦ ਸੀ ਕਿ ਖੁੱਲੀਆਂ ਹੀ? ਖੁੱਲੀਆਂ ਹੀ ਪਈਆਂ?
ਜਦੋਂ ਮੇਰੇ ਭਰਾ ਨੇ ਜਾ ਕੇ ਵੇਖਿਆ ਜੀ ਗੜੇ 'ਚ ਲੱਗਿਆ ਪਿਆ ਸੀਗਾ। ਫਿਰ ਇਹਨੇ ਮੁੰਡੇ ਭੇਜੇ ਵੀ ਕੀ ਆ ਵੀ ਮੈਨੂੰ ਹੀ ਲੱਗਦਾ ਹੋਵੇ ਕੋਈ ਸਾਹ ਹੋਣ। ਇਹਨਾਂ ਨੇ ਨਹੀਂ ਸਾਨ ਵੀ ਜੇਲ੍ਹ ਵਾਲੇ ਜਿਹੜੇ ਆ ਵੀ ਪੁਲਿਸ ਵਾਲੇ, ਇਹਨਾਂ ਨੇ ਪੂਰਾ ਹੀ ਸਾਥ ਨਹੀਂ ਸਾਨੂੰ ਦਿੱਤਾ ਵੀ ਜਾਂ ਤੁਹਾਨੂੰ ਅਸੀਂ ਐਂਬੂਲੈਂਸ ਲਿਆ ਕੇ ਦਿੰਦੇ ਜਾਂ ਤੁਹਾਨੂੰ ਕੋਈ ਗੱਡੀ ਤੇ ਅਸੀਂ ਲਿਜਾ ਕੇ ਭੱਜ ਗਏ।
ਤੁਸੀਂ ਆਪਦੇ ਵਹੀਕਲ ਤੇ ਲੈ ਕੇ ਗਏ?
ਹਾਂ ਜੀ, ਅਸੀਂ ਆਪਦੇ ਵਹੀਕਲ ਤੇ ਮੋਟਰਸਾਈਕਲ ਤੇ ਲੱਦ ਕੇ ਲੈ ਗਏ ਆ। ਉਹ ਜਦੋਂ ਉਹਨਾਂ ਨੇ ਲੈ ਕੇ ਗਏ ਡਾਕਟਰਾਂ ਕੋਲੇ, ਡਾਕਟਰਾਂ ਦੇ ਵੀ ਇਹਦੇ ਹੋ ਗਏ ਵੀਹ ਪੱਚੀ ਮਿੰਟ ਮੌਤ ਹੋਈ।
ਡੈਥ ਹੋਈ ਨੂੰ।
ਹਾਂਜੀ, ਬਰਫ਼ 'ਚ ਲੱਗਿਆ ਪਿਆ ਸੀ ਗੜੇ ਨੂੰ। ਸਾਨੂੰ ਤਾਂ ਜੀ ਬਲੇਟ ਕੇ ਹੀ ਫੜਾਤਾ ਸਮਝ ਲਾ।
ਘੰਟਾ ਮੈਮ ਅਲੱਗ-ਅਲੱਗ ਕਰਤੇ ਸੀਗੇ, ਬਾਰਾਂ ਦਿਨ ਤਾਂ ਇਕੱਠੇ ਰਹੇ ਦੋਨੇ, ਉਹ ਮੁੰਡਾ ਤੇ ਮੇਰੇ ਘਰ ਵਾਲਾ, ਬਾਰਾਂ ਦਿਨ ਇਕੱਠੇ ਰਹੇ।
ਹੂੰ ਹੂੰ
ਤੇਰ੍ਹਵੇਂ ਦਿਨ ਜਿੱਦੇ ਜਵਾਨਤ ਸੀ ਉਹਦੇ ਇਹਨਾਂ ਨੇ ਘੰਟਾ ਜਦੋਂ ਜਵਾਨਤ ਹੁੰਦੀ ਸੀ ਅਲੱਗ-ਅਲੱਗ ਕਰਤੇ ਸੀਗੇ।
ਅਲੱਗ ਕਰ। ਹੂੰ
ਤੇ ਉਹ ਆਂਦਾ ਵੀ ਜਦੋਂ ਕਾਰਨ ਮੇਰੇ ਕੋਲੇ ਸੀ ਬਹੁਤ ਵਧੀਆ ਸੀਗਾ।
ਹੁਣ ਤੁਸੀਂ ਕ- ਧਰਨਾ ਲਾਈ ਬੈਠੇ ਹੋ ਇੱਥੇ, ਤਾਂ ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪਿਆ?
ਜੀ ਮੰਨ ਨਹੀਂ ਰਹੇ, ਕਹਿੰਦੇ ਰਿਪੋਰਟਾਂ ਆ ਲੈਂਦੇ, ਰਿਪੋਰਟਾਂ ਵੀ ਸਰਕਾਰੀ ਆ, ਹਜੇ ਸਾਨੂੰ ਪਤਾ ਨਹੀਂ ਵੀ ਸਾਡੇ ਹੱਕ 'ਚ ਆਉਣੀਆਂ ਕਿ ਕਿਵੇਂ ਆਉਣੀਆਂ ਵਾ।
ਜੇ ਰਿਪੋਰਟਾਂ ਆਉਣ ਤੋਂ ਬਾਅਦ ਵੀ ਤੁਹਾਡੀ ਸੁਣਵਾਈ ਨਾ ਹੋਈ ਤਾਂ ਫਿਰ ਤੁਸੀਂ ਕੀ ਕਰੋਗੇ? ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਸਾਡਾ ਹੀ ਚੱਲੂਗਾ, ਸਾਡਾ ਕਦਮ ਭਲਾ ਮਹੀਨਾ ਲੱਗ ਜੇ, ਅਸੀਂ ਆਪਦਾ ਹੱਕ ਲੈ ਕੇ ਹੀ ਛੱਡਾਂਗੇ।
ਹੂੰ
ਵੀ ਜਿਵੇਂ ਹਾਂ ਨਹੀਂ ਕੀਤਾ ਨਹੀਂ, ਉਵੇਂ ਪਈ ਲਾਸ਼ ਪਈ ਅੱਜ ਰੁਲਦੀ ਪਈ ਅੱਜ ਅ, ਦੂਜਾ ਸੱਤਵਾਂ ਦਿਨ ਕਿ ਅੱਠਵਾਂ, ਅੱਠਵਾਂ ਦਿਨ ਆ ਜੀ ਅੱਜ, ਤੇ ਅੱਜ ਦੇ ਦਿਨ ਵਿਚਾਰੇ ਨੂੰ ਸਾਨੂੰ ਮਰਿਆ ਹੀ ਮਿਲਿਆ ਵਾ।
ਹੂੰ ਹਜੇ ਤੱਕ ਕਹਿੰਦੇ ਕਿ ਤੁਸੀਂ ਵੀਰੇ ਦਾ ਆਪਦਾ ਸੰਸਕਾਰ ਨਹੀਂ ਕੀਤਾ ਹਜੇ। ਅੱਠਵਾਂ। ਸੋ ਪਰਿਵਾਰ ਨਾਲ ਗੱਲਬਾਤ ਕੀਤੀ ਹੈ। ਪਰਿਵਾਰ ਦਾ ਕਹਿਣਾ ਕਿ ਸਾਡੇ ਜਿਹੜਾ ਨੌਜਵਾਨ ਦੀ, ਇਸ ਭੈਣ ਦੇ ਭਰਾ ਦੀ ਮੌਤ ਹੋਈ ਆ, ਪੁਲਿਸ ਦੀ ਵਜ੍ਹਾ ਕਰਕੇ ਹੋਈ ਆ। ਪੁਲਿਸ ਅੱਜ ਕਿਤੇ ਨਾ ਕਿਤੇ ਕਹਿੰਦੀ ਭੱਜਦਾ ਦਿਖਾਈ ਦੇ ਰਿਹਾ, ਹਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਹਾਲੇ ਤੱਕ ਜਿਹੜਾ ਹੈਗਾ ਹੈ, ਅਸੀਂ ਉਹਦਾ ਸੰਸਕਾਰ ਨਹੀਂ ਕੀਤਾ, ਜਿੰਨਾ ਚਿਰ ਉਹਦਾ ਇਨਸਾਫ ਨਹੀਂ ਮਿਲਦਾ ਓਨਾ ਚਿਰ ਉਹਦਾ ਸੰਸਕਾਰ ਨਹੀਂ ਕੀਤਾ ਜਾਊਗਾ। ਇਸ ਪਰਿਵਾਰ ਦੀ ਦਾਸਤ ਬਣੀ ਦਰਦਮਈ ਕਹਾਣੀ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਹੈ ਤਾਂ ਮੈਸੇਜਾਂ ਵਿੱਚ ਜ਼ਰੂਰ ਬਿਆਨ ਕਰਿਓ ਜੀ। ਸੋ ਜੁੜੇ ਰਹਿਣਾ ਜੀ heaven India Tv ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਪਿੰਡ ਜਿਉਣ ਵਾਲੇ ਤੋਂ ਇੱਕ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ ਨੇ ਦੋਸ਼ ਲਾਇਆ ਕਿ ਸਾਡਾ ਨੌਜਵਾਨ ਦੀ ਜਿਹੜੀ ਮੌਤ ਹੋਈ ਆ ਉਹ ਇੱਕ ਪੁਲਿਸ ਚੌਂਕੀ ਦੇ ਵਿੱਚ ਹੋਈ ਆ, ਮਤਲਬ ਕਿ ਜੇਲ੍ਹ ਦੇ ਵਿੱਚ ਹੋਈ ਆ, ਤਾਂ ਜਿਸ ਤੇ ਤਸ਼ੱਦਦ ਪੁਲਿਸ ਨੇ ਕੀਤਾ, ਉਹਨਾਂ ਨੇ ਦੋਸ਼ ਲਾਇਆ। ਪਰ ਅੱਜ ਕਿਤੇ ਨਾ ਕਿਤੇ ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਕੋਲ ਆਏ ਸੀ ਉਹਨਾਂ ਦਾ ਪੱਖ ਲੈਣ ਦੇ ਲਈ ਕਿ ਵੀ ਉਹ ਦੋਸ਼ ਜਿਹੜਾ ਪਰਿਵਾਰ ਵੱਲੋਂ ਲੱਗਿਆ ਜਾ ਰਿਹਾ ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਪਰ ਅੱਜ ਨਾ ਅੱਜ ਕਿਤੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਇਸ ਗੱਲ ਤੋਂ ਭੱਜਦਾ ਨਜ਼ਰ ਦਿਖਾਈ ਦੇ ਰਿਹਾ।
ਪੁਲਿਸ ਪ੍ਰਸ਼ਾਸਨ ਕੈਮਰੇ ਸਾਹਮਣੇ ਨਹੀਂ ਆ ਰਿਹਾ। ਜੇਕਰ ਉਹ ਸੱਚ ਦੇ ਆਧਾਰ ਤੇ ਹੈ ਤਾਂ ਉਹ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਆ। ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਚੌਂਕੀ ਇੰਚਾਰਜ ਨਾਲ ਕੀਤਾ, ਵੱਡੇ ਅਫਸਰਾਂ ਦੇ ਨਾਲ ਕੀਤਾ, ਪਰ ਉਹਨਾਂ ਵੱਲੋਂ ਕਿਤੇ ਨਾ ਕਿਤੇ ਟਾਲ ਮਟੋਲ ਕੀਤਾ ਜਾ ਰਿਹਾ, ਉਹ ਗੱਲਬਾਤ ਨਹੀਂ ਕਰਦੇ। ਅਸੀਂ ਹ- ਫਿਲਹਾਲ ਜੇ ਹੁਣ ਗੱਲ ਕਰੀਏ, ਹੁਣ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰੀਏ ਤਾਂ ਹੁਣ ਵੀ ਅਸੀਂ ਜਿਹੜਾ ਪੁਲਿਸ ਚੌਂਕੀ ਦੇ ਬਿਲਕੁਲ ਸਾਹਮਣੇ ਖੜੇ ਆ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਅੰਦਰ ਬੈਠਾ ਹੋਇਆ, ਕੋਈ ਨਾ ਕੋਈ ਗੱਲ ਕਰਕੇ ਟਾਲ ਮਟੋਲ ਕਰ ਰਿਹਾ। ਅਗਰ ਪੁਲਿਸ ਪ੍ਰਸ਼ਾਸਨ ਇਸ ਸੰਬੰਧੀ ਆਪਣਾ ਪੱਖ ਦੇਣਾ ਚਾਹੁੰਦਾ ਹੈਗਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਨੰਬਰ ਦਿੱਤਾ ਜਾਊਗਾ, ਉਸ ਤੇ ਕੰਟੈਕਟ ਕਰਕੇ ਆਪਣਾ ਪੱਖ ਦੇ ਦੇ ਸਕਦੇ ਜੀ। ਧੰਨਵਾਦ।